ਜਿਹੜਾ ਚਿੜੀਆਂ ਜਾਨਵਰਾਂ ਨਾਲ ਜੋੜਿਆ ਜਾ ਰਿਹਾ ਸਿਆਸਤਦਾਨਾਂ ਨੂੰ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਇਹ ਇੱਕ ਕੁਦਰਤ ਦੇ ਜਾਬਤੇ 'ਚ ਰਹਿੰਦੀਆਂ ਨੇ, ਪਤਾ ਵੀ ਤਿਤਲੀ ਨੇ ਕਿੱਥੇ ਜਾਣਾ, ਕਿੱਥੇ ਬੈਠਣਾ, ਕੋਈ ਇਹ ਨਹੀਂ ਹੈ ਮਤਲਬ ਉਹ ਜਿੱਥੇ ਜਿਵੇਂ ਮਰਜ਼ੀ ਚਲੀ ਜਾਵੇ। ਪਰ ਸਾਡੀ ਜਿਹੜੀ ਮਾਨਵਤਾ, ਸਾਡੇ ਜਿਹੜੇ ਸਿਆਸੀ ਲੋਕ ਨੇ, ਇਸ ਕਰਕੇ ਪਸ਼ੂ ਪੰਛੀਆਂ ਜਾਨਵਰਾਂ ਨਾਲ ਤਾਂ ਇਹ ਆ ਹੀ ਨਹੀਂ ਸਕਦੇ। ਅਸਲ 'ਚ ਆਪਦੀਆਂ ਜਿਹੜੀਆਂ ਨਾਕਾਮੀਆਂ ਨੇ, ਆਪਦੀਆਂ ਗਲਤੀਆਂ ਨੇ, ਉਹਨਾਂ ਤੋਂ ਧਿਆਨ ਹਟਾਉਣ ਲਈ ਨਾ ਇਹਨਾਂ ਨੂੰ ਇਸ ਪਾਸੇ ਕਹਿ ਦਿੰਦੇ ਨੇ ਵੀ ਤਿਤਲੀਆਂ ਵਰਗਾ ਜੀ, ਫਲਾਨਾ ਜੀ, ਇਮਕਾ ਜੀ, ਧਮਕਾ ਜੀ। ਚਾਹੇ ਕਾਂਗਰਸ ਆ, ਚਾਹੇ ਅਕਾਲੀ ਦਲ ਆ ਜਾਂ ਕੋਈ ਹੋਰ ਆ, ਸਰਬੱਤ ਦੇ ਭਲੇ 'ਚ, ਪੰਜਾਬ ਦੇ ਭਲੇ 'ਚ, ਮੁਲਕ ਦੇ ਭਲੇ 'ਚ ਆਪਦਾ ਭਲਾ ਦੇਖਣ ਦੀ ਥਾਂ ਹੁਣ ਆਪਦੇ ਭਲੇ 'ਚ ਸਭ ਦਾ ਭਲਾ ਦੇਖਣ ਦੀ ਗੱਲ ਭਾਰੂ ਹੋ ਗਈ। ਉਹਨਾਂ ਖਾਤਰ ਜਿਹੜੀ ਸਿਆਸਤ ਆ ਉਹ ਇੱਕ ਵਪਾਰ ਬਣ ਗਈ, ਇੱਕ ਧੰਦਾ ਬਣ ਗਈ, ਇੱਕ ਨਿੱਜੀ ਜਾਇਦਾਦ ਬਣ ਗਈ।
ਇੱਕ ਤਾਜ਼ੀ ਉਦਾਹਰਨ ਹੈ ਚੱਬੇਵਾਲ ਸਾਹਿਬ, ਪੰਡ ਵੀ ਚੁੱਕਦੇ ਆ ਕਰਜ਼ੇ ਦੀ, ਸੰਗਲ ਵੀ ਲੈ ਕੇ ਜਾਂਦੇ ਆ। ਉਹਨਾਂ ਨੂੰ ਜਦੋਂ ਸਵਾਲ ਹੁੰਦਾ ਹੈ ਕਿ ਦਲ ਬਦਲੂ ਕਹਿ ਕੇ ਤੁਹਾਨੂੰ ਭੰਡਿਆ ਜਾ ਰਿਹਾ, ਪ੍ਰਚਾਰਿਆ ਜਾ ਰਿਹਾ, ਉਹ ਕਹਿੰਦੇ ਦਲ ਬਦਲੂ ਸ਼ਬਦ ਨਾਲ ਮੈਨੂੰ ਤਾਂ ਫਰਕ ਹੀ ਨਹੀਂ ਪੈਂਦਾ।
ਇਸ ਕਰਕੇ ਫਰਕ ਨਹੀਂ ਪੈਂਦਾ ਕਿਉਂਕਿ ਨਾ ਕੋਈ ਵਿਚਾਰਧਾਰਾ, ਨਾ ਕੋਈ ਸਿਆਸਤ ਆ, ਨਾ ਕੋਈ ਨੈਤਿਕ ਕਦਰਾਂ ਕੀਮਤਾਂ। ਅੱਜ ਦੇ ਸਿਆਸਤਦਾਨਾਂ ਦਾ ਇੱਕ ਨਿਸ਼ਾਨਾ ਜਾਂ ਤਾਂ ਸੱਤਾ ਚ ਆਉਣਾ ਜਾਂ ਸੱਤਾ ਦੇ ਨਾਲ ਲੱਗ ਕੇ ਰਹਿਣਾ। ਵਿਧਾਨ ਸਭਾ ਮੱਛੀ ਮਾਰਕੀਟ ਕਿਉਂ ਬਣ ਗਈ? ਕਿਉਂਕਿ bhagwant mann ਨੇ ਨਾ ਅਕਾਲੀਆਂ ਵਾਲੀ ਨਾ ਕਾਂਗਰਸ ਵਾਲੀ ਕੋਈ ਨੀਤੀ ਨਹੀਂ ਬਦਲੀ।
ਸਾਹਿਬ, ਤੁਸੀਂ ਕਹਿੰਦੇ ਹੋ ਕਿ ਪੁਰਾਣਿਆਂ ਦੀਆਂ ਨੀਤੀਆਂ ਨੂੰ ਲੈ ਕੇ ਚੱਲ ਰਹੇ ਆ, ਬਦਲੀ ਨਹੀਂ। ਮੁੱਖ ਮੰਤਰੀ ਦਾ ਇੱਕ ਜਵਾਬ ਜ਼ਰੂਰ ਹੁੰਦਾ ਸਾਰਿਆਂ ਨੂੰ, ਕਹਿੰਦੇ ਪਹਿਲਾਂ ਲੋਕ ਹਾਰ ਜਾਂਦੇ ਸੀ, ਲੀਡਰ ਜਿੱਤਦੇ ਸੀ, ਹੁਣ ਉਲਟਾ ਹੋ ਰਿਹਾ ਸਾਡੇ ਆਉਣ ਤੇ, ਹੁਣ ਲੋਕ ਜਿੱਤ ਰਹੇ ਆ, ਲੀਡਰ ਹਾਰਦੇ ਆ।
ਆਪਦਾ ਨਜ਼ਰੀਆ, ਸਟਾਈਲ ਆ ਗੱਲਾਂ ਨੂੰ ਕਹਿਣ ਦਾ, ਘੁਮਾਉਣ ਦਾ, ਬਦਲਣ ਦਾ। ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਐਲਾਨ ਹੋ ਕੇ ਗਏ ਸੀ, ਉਹਦੇ ਖਾਤਰ ਕਰੋੜਾਂ ਰੁਪਏ ਦੇ ਇਸ਼ਤਿਹਾਰ ਜਾਰੀ ਹੋ ਗਏ ਸੀ, ਲਾਗੂ ਹੋ ਗਈ। ਕਹਿੰਦੇ ਸੀ ਬੀਬੀਆਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੇਵਾਂਗੇ, ਲਾਗੂ ਹੋ ਗਿਆ। ਗੱਲ ਬਦਲਣ ਦਾ ਬਹੁਤ ਮਾਹਰ ਹੈ ਸਾਡਾ ਮੁੱਖ ਮੰਤਰੀ। ਚੱਲ ਰਿਹਾ ਜੀ, ਕਹਿੰਦੇ ਆਪਰੇਸ਼ਨ ਲੋਟਸ, ਨਿਕਲਿਆ ਕੁਛ ਨਹੀਂ। ਹੁਣ ਆਪਰੇਸ਼ਨ ਝਾੜੂ ਚਲਾਤਾ, ਆਹ ਪੱਟ ਲਿਆ ਜੀ, ਆਹ ਪੱਟ ਲਿਆ ਜੀ, ਆਹ ਪੱਟ ਲਿਆ। ਇਹ ਕਿਹੜਾ ਆਪਰੇਸ਼ਨ ਆ ਜੀ? ਜੇਪੀ ਆ ਗਿਆ, ਸੁਸ਼ੀਲ ਰਿੰਕੂ ਵੀ ਪਹਿਲਾਂ ਕਾਂਗਰਸ 'ਚ ਆਇਆ ਹੋਇਆ, ਇੱਕ ਆਹ ਲੈ ਲਿਆ, ਚੱਬੇਵਾਲ ਲੈ ਲਿਆ, ਦੋ ਹੋਰ ਲੈਣ ਨੂੰ ਫਿਰਦੇ। ਜੇ ਕਾਂਗਰਸ ਚੋਂ ਲਿਆ ਕੇ ਤੁਸੀਂ ਐਮਐਲਏ ਬਣਾਉਣੇ ਆ, ਫਿਰ ਤੁਹਾਨੂੰ ਸਮਝੌਤਾ ਕਰਨ 'ਚ ਕੀ ਹਰਜ ਆ? ਕਿਹੜੇ ਵਲੰਟੀਅਰਾਂ ਨੂੰ ਸ਼ਕਤੀਆਂ ਦਿੱਤੀਆਂ ਨੇ, ਤਾਕਤਾਂ ਦਿੱਤੀਆਂ ਨੇ ਸਰਕਾਰ ਨੂੰ ਆਉਣ ਤੋਂ ਬਾਅਦ?
ਉਹਨਾਂ ਦਾ ਤਾਂ ਮਜ਼ਾਕ ਉਡਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ, ਕਹਿੰਦੇ ਦਰੀਆਂ ਵਿਛਾਉਣ ਜੋਗੇ ਰਹਿ ਗਏ।
ਉਹ ਵਰਕਰ ਹੁੰਦੇ ਸੀ, ਹੁਣ ਨਹੀਂ ਦਰੀਆਂ ਕੋਈ ਵਿਛਾਉਂਦਾ, ਹੁਣ ਤਾਂ ਇਵੈਂਟ ਹੁੰਦੀ ਆ, ਦਿੱਲੀ ਦੀ ਕੰਪਨੀ ਨੂੰ ਠੇਕਾ ਦਿੱਤਾ ਜਾਂਦਾ।
ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ, ਕਿੱਥੇ ਕਿਹੜੀ ਤਰੀਕ ਨੂੰ ਚੋਣਾਂ ਹੋਣੀਆਂ ਨੇ, ਸੱਤ ਫੇਸ ਦਾ ਐਲਾਨ ਹੋਇਆ ਹੈ। ਇੱਕ ਜੂਨ ਦਾ ਦਿਨ ਪੰਜਾਬ ਲਈ ਵੋਟਾਂ ਲਈ ਚੁਣਿਆ ਗਿਆ ਤੇ ਚਾਰ ਨੂੰ ਸਾਰੇ ਦੇਸ਼ ਦੇ ਵਿੱਚ ਨਤੀਜੇ ਸਾਹਮਣੇ ਹੋਣਗੇ ਕਿ ਬਹੁਮਤ ਕਿਸ ਨੂੰ ਮਿਲ ਰਿਹਾ ਹੈ। ਇੱਕ ਪਾਸੇ ਇਹ ਗੱਲਾਂ ਨੇ, ਪਰ ਅਸੀਂ ਪੰਜਾਬ ਦੇ ਪ੍ਰਸੰਗ 'ਚ ਸਮਝਾਂਗੇ ਕਿ ਜੋ ਸਿਆਸਤ ਅੰਦਰ ਚੱਲ ਰਿਹਾ ਹੈ। ਅੱਜ ਕੱਲ੍ਹ ਚਿੜੀਆਂ ਦੀ ਔਰ ਤੋਤਿਆਂ ਦੀ, ਬਾਜਾਂ ਦੀ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਜਾਨਵਰ ਤੇ ਹੋਰ ਪੰਛੀਆਂ ਦੀ ਗੱਲ ਹੋ ਰਹੀ ਹੈ। ਉਹਨੂੰ ਜੋੜਿਆ ਕਿਸ ਨਾਲ ਜਾ ਰਿਹਾ? ਸਿਆਸਤਦਾਨਾਂ ਨਾਲ, ਕਿ ਕਿਸੇ ਦਾ ਕੋਈ ਪਤਾ ਨਹੀਂ ਲੱਗਦਾ, ਭਰੋਸਗੀ ਜਿਹੜੀ ਆ ਬੇਭਰੋਸਗੀ ਇੰਨੀ ਜ਼ਿਆਦਾ ਹੈ, ਭਰੋਸਾ ਟੁੱਟ ਜਾਂਦਾ ਹੈ। ਇਸ ਤਰ੍ਹਾਂ ਹੋਇਆ ਕਿਉਂ ਹੈ? ਸਿਆਸਤ 'ਚ ਨਿਘਾਰ ਕਿਉਂ ਆ ਗਿਆ? ਜੋ ਇੱਕ ਦਿਨ ਪਹਿਲਾਂ ਸਰਕਾਰ ਨੂੰ ਭੰਡ ਰਿਹਾ ਹੁੰਦਾ, ਦੂਜੇ ਦਿਨ ਸਰਕਾਰ ਵਾਲੇ ਪਾਸੇ ਖੜਾ ਹੁੰਦਾ। ਇਹ ਸਾਰੀਆਂ ਗੱਲਾਂ ਔਰ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਦੀ ਸਮਝ ਕੀ ਕਹਿੰਦੀ ਹੈ ਔਰ ਗੱਠਜੋੜ ਕਿਸ ਦਾ ਕਿਸੇ ਨਾਲ ਹੁੰਦਾ, ਪ੍ਰਭਾਵ ਕੀ ਪੈਣਾ, ਸਾਰੇ ਥੋੜ੍ਹੇ ਥੋੜ੍ਹੇ ਮੁੱਦੇ ਅਸੀਂ ਛੋਹਣ ਦੀ ਕੋਸ਼ਿਸ਼ ਕਰਾਂਗੇ। ਇਸ ਮਸਲੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਹਾਜ਼ਰ ਨੇ ਮਾਲਵਿੰਦਰ ਸਿੰਘ ਮਾਲੀ ਜੀ ਤੇ ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਮਾਲੀ ਸਾਹਿਬ, ਤੁਸੀਂ ਹਮੇਸ਼ਾ ਆਪਣੇ ਵਿਚਾਰ ਆ ਜਿਹੜੇ ਸਾਡੇ ਜਨਤਾ ਦੇ ਸਾਹਮਣੇ ਰੱਖ ਦਿੰਦੇ, ਹਾਲਾਂਕਿ ਆਲੋਚਕ ਤੁਹਾਡੇ ਵੀ ਬਹੁਤ ਨੇ, ਉਹ ਕਹਿ ਦਿੰਦੇ ਆ ਕਿ ਮਾਲੀ ਸਾਹਿਬ ਨੂੰ ਕੋਈ ਗੱਲ ਪਸੰਦ ਕਿਉਂ ਨਹੀਂ ਆਉਂਦੀ, ਹਮੇਸ਼ਾ ਦੂਜੇ ਪਾਸੇ ਖੜੇ ਹੁੰਦੇ ਆ। ਪਰ ਅਸੀਂ ਪੰਜਾਬ ਦੀ ਸਿਆਸਤ ਦੇ ਪ੍ਰਸੰਗ 'ਚ ਗੱਲ ਕਰੀਏ, ਜਿਹੜਾ ਚਿੜੀਆਂ ਜਾਨਵਰਾਂ ਨਾਲ ਜੋੜਿਆ ਜਾ ਰਿਹਾ ਸਿਆਸਤਦਾਨਾਂ ਨੂੰ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਇਹ ਵੀ ਅਸਲ 'ਚ ਨਾ ਸਾਡੀ ਬੌਧਿਕ ਕੰਗਾਲੀ ਦੀ ਇੱਕ ਤਸਵੀਰ ਆ। ਜਿਹੜੀਆਂ ਚਿੜੀਆਂ ਨੇ, ਜਾਨਵਰ ਨੇ, ਇਹ ਇੱਕ ਕੁਦਰਤ ਦੇ ਜਾਬਤੇ 'ਚ ਰਹਿੰਦੀਆਂ ਨੇ। ਇਹ ਇਹ ਨਹੀਂ ਹੈ ਵੀ ਜੇ ਪਤਾ ਵੀ ਤਿਤਲੀ ਨੇ ਕਿੱਥੇ ਜਾਣਾ, ਕਿੱਥੇ ਬੈਠਣਾ, ਕੋਈ ਇਹ ਨਹੀਂ ਹੈ ਮਤਲਬ ਉਹ ਜਿੱਥੇ ਜਿਵੇਂ ਮਰਜ਼ੀ ਚਲੀ ਜਾਵੇ। ਉਹਨਾਂ ਖਾਤਰ ਕੁਦਰਤ ਨੇ ਇੱਕ ਜੀਵਨ ਜਾਤ ਦਿੱਤੀ ਆ, ਇੱਕ ਘੇਰਾ ਦਿੱਤਾ ਵੀ ਤੁਸੀਂ ਇੱਥੇ ਐਂ ਰਹਿਣਾ ਤੇ ਐਂ ਵਿਚਰਨਾ, ਤੇ ਉਹ ਵਿਚਰਦੀਆਂ ਨੇ। ਜੇ ਕਿਤੇ ਕੋਈ ਉਲੰਘਣਾ ਹੋ ਜੇ ਤਾਂ ਉਹਦੀ ਸਜ਼ਾ ਭੁਗਤਦੀਆਂ ਨੇ। ਪਰ ਸਾਡੀ ਜਿਹੜੀ ਮਾਨਵਤਾ, ਸਾਡੇ ਜਿਹੜੇ ਸਿਆਸੀ ਲੋਕ ਨੇ, ਇਹਨਾਂ ਦਾ ਤਾਂ ਇੱਕ ਨਜ਼ਰੀਆ, ਇੱਕ ਵਿਜ਼ਨ ਆ ਨਾ, ਇੱਕ ਉਦੇਸ਼ ਆ, ਇੱਕ ਮੰਤਵ ਆ। ਇਹ ਜਿਹੜਾ ਮੰਤਵ ਆ, ਇਹ ਸਥਾਪਤੀ ਨੂੰ ਜਾਂ ਤਾਂ ਪੱਕਾ ਰੱਖਣਾ, ਜਾਂ ਇਹਨੂੰ ਬਦਲਣਾ, ਜਾਂ ਇਹਨੂੰ ਸੁਧਾਰਨਾ। ਇਸ ਕਰਕੇ ਪਸ਼ੂ ਪੰਛੀਆਂ ਜਾਨਵਰਾਂ ਨਾਲ ਤਾਂ ਇਹ ਆ ਹੀ ਨਹੀਂ ਸਕਦੇ। ਮੈਨੂੰ ਤਾਂ ਕਈ ਵਾਰ ਕਹਿੰਦੇ ਹੁੰਦੇ ਨੇ ਫਲਾਣੇ 'ਚ ਪਸ਼ੂ ਬਿਰਤੀ ਆ। ਮਤਲਬ ਅਸਲ ਗੱਲ ਇਹ ਆ ਵੀ ਉਹ ਕੁਦਰਤ ਦੇ ਨਾਲ ਜਿਹੜਾ ਬ੍ਰਹਿਮੰਡ ਆ, ਇਹ 'ਚ ਸਾਰੀ ਜੈਵਿਕ ਸ਼ਕਤੀ ਆ ਜਿਹੜੀ, ਉਹ ਇੱਕ ਨਿਯਮਾਂ ਦੇ ਤਹਿਤ ਚੱਲਦੀ ਆ, ਉਹਨਾਂ ਦੇ ਅਨੁਸਾਰ ਚੱਲਦੀ ਆ। ਵੱਡਾ ਛੋਟੇ ਨੂੰ ਖਾਂਦਾ ਜਾਂ ਹੋਰ ਕਰਦਾ। ਜਿਹੜਾ ਮਨੁੱਖ ਆ, ਇਹਦਾ ਫਰਕ ਉਹਨਾਂ ਨਾਲੋਂ ਇਹ ਆ ਵੀ ਇਹਦੇ ਕੋਲੇ ਬੌਧਿਕ ਸ਼ਕਤੀ ਆ, ਇਹਦੇ ਕੋਲੇ ਬੁੱਧੀ ਆ, ਇਹ ਹਾਲਾਤ ਨੂੰ ਬਦਲਣ ਲਈ ਯਤਨਸ਼ੀਲ ਰਹਿੰਦਾ। ਜਿਹੜਾ ਪਸ਼ੂ ਆ ਉਹ ਆਪਦੇ ਆਪ ਨੂੰ ਹਾਲਾ ਜਾਂ ਜਾਨਵਰ ਉਹ ਆਪਦੇ ਆਪ ਨੂੰ ਹਾਲਾਤ ਅਨੁਸਾਰ ਢਾਲਦੇ ਨੇ। ਹਾਲਾਤ ਹੋਰ ਤਰ੍ਹਾਂ ਦੇ ਹੋ ਜਾਣ ਤਾਂ ਕਿੱਥੋਂ ਦਾ ਜਾਨਵਰ ਕਿਹੜੇ ਇਲਾਕੇ 'ਚ ਚਲਿਆ ਜਾਂਦਾ, ਕਿਹੜੇ ਇਲਾਕੇ ਦੀਆਂ ਮੱਛੀਆਂ ਕਿੱਥੇ ਚਲੀਆਂ ਜਾਂਦੀਆਂ ਨੇ, ਉਹਨਾਂ ਨੇ ਕਿੱਥੇ ਜਾਣਾ, ਬੱਚੇ ਪੈਦਾ ਕਿੱਥੇ ਹੁੰਦੇ ਨੇ, ਆਂਡੇ ਕਿ, ਇੱਕ ਬੜਾ ਬਹੁਰੰਗਾ ਸੰਸਾਰ ਆ ਜਿਹੜਾ ਕੁਦਰਤ ਦੇ ਨਿਯਮਾਂ ਦੀ ਪਾਲਣਾ ਕਰਦਾ। ਮਨੁੱਖ ਕੋਲੇ ਜਿਹੜੀ ਬੌਧਿਕ ਸ਼ਕਤੀ ਆ ਉਹ ਇਹਦੇ ਕੋਲੇ ਵਿਲੱਖਣ ਆ। ਇਹਨੂੰ ਬੀਤੇ ਬਾਰੇ ਵੀ ਪਤਾ, ਮੌਜੂਦਾ ਬਾਰੇ ਵੀ ਪਤਾ ਕਰ ਸਕਦਾ, ਭਵਿੱਖ ਬਾਰੇ ਵੀ ਇਹ ਸੋਚ ਸਕਦਾ। ਉਹਨੂੰ ਫਿਰ ਇਹ ਬਦਲਣ ਲਈ ਯਤਨਸ਼ੀਲ ਹੁੰਦਾ। ਉਹਦੇ ਲਈ ਫਿਰ ਇਹ ਇੱਕ ਆਪਣਾ ਨਜ਼ਰੀਆ, ਇੱਕ ਅਸੂਲ ਉਹ ਸਾਹਮਣੇ ਲਿਆਉਂਦਾ। ਉਹਦੇ ਵਿੱਚ ਹੀ ਬਣਦੀਆਂ ਨਾ ਵੱਖ-ਵੱਖ ਪਾਰਟੀਆਂ, ਵੱਖ-ਵੱਖ ਜਥੇਬੰਦੀਆਂ, ਇੱਕ ਸਿਸਟਮ ਬਣਾਉਂਦੀਆਂ ਨੇ ਉਹ, ਜਿਵੇਂ ਆਪਣਾ ਬਣਿਆ ਹੋਇਆ ਲੋਕਤੰਤਰ ਸਿਸਟਮ, ਇਹਨੂੰ ਕਿਵੇਂ ਸੁਚਾਰੂ ਚਲਾਉਣਾ, ਕਿਵੇਂ ਉਹ ਕਰਨਾ।
ਸੋ ਇਹ ਅਸਲ 'ਚ ਆਪਦੀਆਂ ਜਿਹੜੀਆਂ ਨਾਕਾਮੀਆਂ ਨੇ, ਆਪਦੀਆਂ ਗਲਤੀਆਂ ਨੇ, ਉਹਨਾਂ ਤੋਂ ਧਿਆਨ ਹਟਾਉਣ ਲਈ ਨਾ ਇਹਨਾਂ ਨੂੰ ਇਸ ਪਾਸੇ ਕਹਿ ਦਿੰਦੇ ਨੇ ਵੀ ਤਿਤਲੀਆਂ ਵਰਗਾ ਜੀ, ਫਲਾਨਾ ਜੀ, ਇਮਕਾ ਜੀ, ਧਮਕਾ ਜੀ।
ਪਰ ਪਹਿਲਾਂ ਵਾਲੇ ਸਿਆਸਤਦਾਨਾਂ 'ਚ ਇਹ ਦੇਖਿਆ ਗਿਆ, ਜੇ ਅਸੀਂ ਪੜ੍ਹੀਏ ਜਾਂ ਪਿਛਲਿਆਂ ਤੋਂ ਸੁਣੀਏ ਜਾਂ ਬਜ਼ੁਰਗਾਂ ਤੋਂ ਸੁਣੀਏ, ਉਹ ਕਹਿੰਦੇ ਸਿਆਸਤਦਾਨ ਜੇ ਇੱਕ ਪਾਰਟੀ ਛੱਡ ਕੇ ਦੂਜੀ ਜੁਆਇਨ ਵੀ ਕਰਦਾ ਸੀ ਨਾ, ਉਹਦਾ ਇੱਕ ਖਾਸ ਮਕਸਦ ਹੁੰਦਾ ਸੀ, ਵਿਚਾਰਧਾਰਾ ਤੋਂ ਪ੍ਰਭਾਵਿਤ ਹੁੰਦਾ ਸੀ। ਅੱਜ ਕੱਲ੍ਹ ਦੇ ਸਿਆਸਤਦਾਨ ਵਿਚਾਰਧਾਰਾ ਤੋਂ ਪ੍ਰਭਾਵਿਤ ਘੱਟ, ਉਹਨਾਂ ਦੇ ਆਪਣੇ ਨਿੱਜੀ ਜਿਹੜੇ ਮੁਫਾਦ ਨੇ ਜਾਂ ਨਿੱਜੀ ਜਿਹੜੇ ਹਿੱਤ ਹੈ ਉਹ ਜ਼ਿਆਦਾ ਭਾਰੂ ਕਿਉਂ ਹੋਏ ਪਏ ਆ?
ਦੇਖੋ, ਜਿੰਨੀ ਕੁ ਮੈਨੂੰ ਜਾਣਕਾਰੀ ਆ, ਸਮਝ ਆ ਬੀਤੇ ਬਾਰੇ, ਬੀਤੇ ਬਾਰੇ ਜਿਹੜੀਆਂ ਵੀ ਸਿਆਸੀ ਪਾਰਟੀਆਂ ਦੀ ਲੀਡਰਸ਼ਿਪ ਸੀ ਨਾ, ਉਹ ਆਪਦੀ ਵਿਚਾਰਧਾਰਾ ਨੂੰ, ਆਪਦੀ ਸਿਆਸਤ ਨੂੰ ਸਮਰਪਿਤ ਸੀ। ਮੁੱਖ ਤੌਰ ਤੇ ਉਹ ਉਹਨਾਂ ਦੀ ਸੋਚ ਵਿਚਾਰਧਾਰਾ 'ਚ ਵਖਰੇਵੇਂ ਹੋਣ ਦੇ ਬਾਵਜੂਦ ਉਹ ਗਾਹਾਂ ਲੋਕਾਂ ਦੀ ਸੇਵਾ ਨੂੰ ਵੀ ਸਮਰਪਿਤ ਸੀ। ਚਾਹੇ ਕਾਂਗਰਸ ਆ, ਚਾਹੇ ਅਕਾਲੀ ਦਲ ਆ ਜਾਂ ਕੋਈ ਹੋਰ ਆ, ਨਿਸ਼ਾਨਾ ਉਹਨਾਂ ਦਾ ਇਹੀ ਹੁੰਦਾ ਸੀ ਵੀ ਅਸੀਂ ਵਧੀਆ ਤਰੀਕੇ ਨਾਲ ਲੋਕ ਸੇਵਾ ਕਰਨੀ ਆ, ਦੇਸ਼ ਦਾ ਇਹਦਾ ਭਲਾ ਕਰਨਾ, ਉਹਨਾਂ ਨਾਲੋਂ ਅਸੀਂ ਬੈਟਰ ਕਿਵੇਂ ਕਰਨਾ, ਜਿਹਦੇ ਕਰਕੇ ਉਹਨਾਂ ਦੇ ਵਖਰੇਵੇਂ ਵੀ ਹੁੰਦੇ ਸੀ। ਜੇ ਕਿਤੇ ਹਾਲਤ ਦੇ ਵਿੱਚੋਂ ਬਦਲਦੇ ਤਾਂ ਉਹ ਐਲਾਨ ਕਰਕੇ ਬਦਲਦੇ ਵੀ ਮੈਨੂੰ ਕਿਹੜੀਆਂ ਗੱਲਾਂ ਨਾਲ ਕੀ ਰੌਲਾ। ਇੱਕ ਤਾਂ ਉਹਨਾਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਵੀ ਯਾਰ ਆਹ ਬੰਦਾ ਹੈਗਾ ਆਹ ਪਾਰਟੀ 'ਚ, ਪਰ ਚੱਲ ਟੇਢ ਨਾਲ ਰਿਹਾ, ਇਹਦੀਆਂ ਗੱਲਾਂ ਨਹੀਂ ਮਿਲਦੀਆਂ, ਇਹਦਾ ਆਹ ਨਹੀਂ ਮਿਲਦਾ, ਆਪਾਂ ਪਹਿਲਾਂ ਵੀ ਦੇਖਦੇ ਰਹੇ ਹਾਂ। ਇਸ ਕਰਕੇ ਉਹਦਾ ਪਾਰਟੀ ਤੋਂ ਅੱਡ ਹੋਣਾ ਤੇ ਦੂਜੀ 'ਚ ਜਾਣਾ ਉਹ ਕਿਸੇ ਨੂੰ ਓਪਰਾ ਨਹੀਂ ਲੱਗਦਾ ਸੀ। ਪਰ ਹੁਣ ਕੀ ਹੋ ਗਿਆ, ਉਹ ਵਖਰੇਵੇਂ ਮਿਟ ਗਏ। ਸਰਬੱਤ ਦੇ ਭਲੇ 'ਚ, ਪੰਜਾਬ ਦੇ ਭਲੇ 'ਚ, ਮੁਲਕ ਦੇ ਭਲੇ 'ਚ ਆਪਦਾ ਭਲਾ ਦੇਖਣ ਦੀ ਥਾਂ ਹੁਣ ਆਪਦੇ ਭਲੇ 'ਚ ਸਭ ਦਾ ਭਲਾ ਦੇਖਣ ਦੀ ਗੱਲ ਭਾਰੂ ਹੋ ਗਈ। ਕਿਉਂਕਿ ਸਾਰੀਆਂ ਪਾਰਟੀਆਂ 'ਚੋਂ ਸੇਵਾ ਭਾਵਨਾ, ਲੋਕ ਸੇਵਾ ਖਤਮ ਹੋ ਕੇ ਉਹਨਾਂ ਖਾਤਰ ਜਿਹੜੀ ਸਿਆਸਤ ਆ ਉਹ ਇੱਕ ਵਪਾਰ ਬਣ ਗਈ, ਇੱਕ ਧੰਦਾ ਬਣ ਗਈ, ਇੱਕ ਨਿੱਜੀ ਜਾਇਦਾਦ ਬਣ ਗਈ। ਜਿਵੇਂ ਆ ਨਾ, ਜੇ ਮਾਲੀ ਕੋਲੇ ਸਾਢੇ ਪੰਜ ਏਕੜ ਜ਼ਮੀਨ ਆ ਤਾਂ ਇਹਦੇ ਵਾਰਸ ਉਹਦੇ ਮੁੰਡੇ ਹੀ ਬਣ ਸਕਦੇ ਆ, ਹੋਰ ਨਹੀਂ ਕੋਈ ਬਣ ਸਕਦਾ। ਜਾਂ ਇਹ ਉਹਨੂੰ ਵੇਚ ਦੇ ਜਾਂ ਕਿਸੇ ਦੇ ਨਾਂ ਲਵਾ ਦੇ, ਉਹ ਇੱਕ ਵੱਖਰਾ ਕੁਐਸਚਨ ਆ। ਇਹਨਾਂ ਨੇ ਹੁਣ ਜਿਹੜੀ ਸਿਆਸਤ ਆ, ਜਿਹੜੀ ਸਿਆਸਤ ਦਾ ਮਤਲਬ ਕੀ ਆ, ਉਹ ਸਮਾਜ ਦੇ ਪ੍ਰਤੀਬੱਧ ਲੋਕ ਜਿਹੜੇ ਸਮਾਜ ਤੋਂ ਉੱਪਰ ਦੇ ਨੇ, ਜਿਹੜੇ ਕਿਸੇ ਸਿਆਸਤ ਦੇ ਧਾਰਨੀ ਨੇ, ਉਹ ਕਿਸੇ ਵੀ ਸਿਆਸਤ ਦੇ ਵਿੱਚ ਆ ਸਕਦੇ ਨੇ। ਕਾਮਰੇਡਾਂ 'ਚ ਨਵੀਂ ਲੀਡਰਸ਼ਿਪ ਆ ਸਕਦੀ ਹੈ, ਉਦੋਂ ਸਿਆਣੀ ਆ ਸਕਦੀ ਆ, ਕਾਂਗਰਸ 'ਚ ਵੀ ਆ ਸਕਦੀ ਆ, ਅਕਾਲੀਆਂ 'ਚ ਵੀ ਆ ਸਕਦੀ ਆ, ਪਰ ਉਹ ਸਾਰੇ ਲਾਂਘੇ ਬੰਦ ਹੋ ਗਏ ਹੁਣ, ਕਿਉਂਕਿ ਨਿੱਜੀ ਜਾਇਦਾਦ ਵਾਂਗੂ ਇਹਨਾਂ ਨੇ ਇਸ ਰਾਜ ਨਹੀਂ ਸੇਵਾ ਰੰਗਲਾ ਪੰਜਾਬ ਦਾ ਨਾਂ, ਪਰ ਕਿਹਦੀ ਸੇਵਾ ਹੋ ਰਹੀ ਆ, ਰੰਗਲਾ ਕੌਣ ਬਣ ਰਿਹਾ, ਉਹ ਤੱਥ ਆਪਣੇ ਲਗਾਤਾਰ ਸਾਹਮਣੇ ਆਉਂਦੀ ਰਹਿੰਦੇ ਨੇ। ਇਹ ਇਸ ਕਰਕੇ ਇਹਨਾਂ ਦੀ ਆਪਸ ਵਿੱਚ ਟਕਰਾਅ ਘਟ ਗਏ।
ਵੈਸੇ ਤੇ ਆਪਾਂ ਚਲੋ ਓਵਰਆਲ ਹੀ ਗੱਲ ਸਾਰਿਆਂ ਲਈ ਕਰ ਰਹੇ ਹਾਂ ਕਿ ਸਾਰਿਆਂ ਤੇ ਢੁੱਕਦੀ, ਜਿਹੜੇ ਜਿਹੜੇ ਇਸ ਪੜਾਅ ਚੋਂ ਲੰਘਦੇ ਆ, ਜਿਹੜੇ ਇਸ ਨੀਤੀ ਤੇ ਚੱਲਦੇ ਆ। ਇੱਕ ਤਾਜ਼ੀ ਉਦਾਹਰਨ ਹੈ ਚੱਬੇਵਾਲ ਸਾਹਿਬ, ਉਹ ਵਿਧਾਨ ਸਭਾ ਦੇ ਅਖੀਰਲੇ ਜਿਹੜਾ ਸੈਸ਼ਨ ਹਾਲ ਦੀ ਘੜੀ ਲੰਘ ਕੇ ਗਿਆ, ਪੰਡ ਵੀ ਚੁੱਕਦੇ ਆ ਕਰਜ਼ੇ ਦੀ, ਸੰਗਲ ਵੀ ਲੈ ਕੇ ਜਾਂਦੇ ਆ, ਪਰ ਜਦੋਂ ਪਾਰਟੀ ਜੁਆਇਨ ਕਰ ਜਾਂਦੇ ਆ ਉਸੇ ਮੁੱਖ ਮੰਤਰੀ ਨਾਲ ਫੋਟੋ ਪਾ ਦਿੰਦੇ ਆ। ਉਹਨਾਂ ਨੂੰ ਜਦੋਂ ਸਵਾਲ ਹੁੰਦਾ ਹੈ ਕਿ ਦਲ ਬਦਲੂ ਕਹਿ ਕੇ ਤੁਹਾਨੂੰ ਭੰਡਿਆ ਜਾ ਰਿਹਾ, ਪ੍ਰਚਾਰਿਆ ਜਾ ਰਿਹਾ, ਉਹ ਕਹਿੰਦੇ ਦਲ ਬਦਲੂ ਸ਼ਬਦ ਨਾਲ ਮੈਨੂੰ ਤਾਂ ਫਰਕ ਹੀ ਨਹੀਂ ਪੈਂਦਾ।
ਨਹੀਂ, ਇਸ ਕਰਕੇ ਫਰਕ ਨਹੀਂ ਪੈਂਦਾ ਕਿਉਂਕਿ ਨਾ ਕੋਈ ਵਿਚਾਰਧਾਰਾ, ਨਾ ਕੋਈ ਸਿਆਸਤ ਆ, ਨਾ ਕੋਈ ਨੈਤਿਕ ਕਦਰਾਂ ਕੀਮਤਾਂ। ਇਹ ਸੋਚਣਾ ਵੀ ਮੇਰੇ ਨਿੱਜ ਦਾ ਫਾਇਦਾ ਕਿਵੇਂ ਹੋ ਸਕਦਾ, ਮੈਨੂੰ ਵੱਡਾ ਅਹੁਦਾ ਕਿਵੇਂ ਮਿਲ ਸਕਦਾ। ਹੁਣ ਇਸੇ ਕਰਕੇ ਅੱਜ ਦੇ ਸਿਆਸਤਦਾਨਾਂ ਦਾ ਇੱਕ ਨਿਸ਼ਾਨਾ ਜਾਂ ਤਾਂ ਸੱਤਾ 'ਚ ਆਉਣਾ ਜਾਂ ਸੱਤਾ ਦੇ ਨਾਲ ਰੱਖ ਕੇ ਲੱਗ ਕੇ ਰਹਿਣਾ। ਜੇ ਵਿਰੋਧੀ ਧਿਰ 'ਚ ਵੀ ਹੋ ਤਾਂ ਬੁਨਿਆਦੀ ਜਿਹੜੇ ਟਕਰਾਅ ਨੇ ਉਹਨਾਂ ਤੇ ਚੁੱਪ ਧਾਰ ਲੈਣੀ, ਨੀਤੀਆਂ ਪਾਲਸੀਆਂ ਤੇ ਨਹੀਂ ਬੋਲਣਾ। ਹੁਣ ਪੰਜਾਬ ਦੀ ਸਿਆਸਤ ਇੰਨਾ ਨਿਘਾਰ ਕਿਉਂ ਆ ਗਿਆ? ਵਿਧਾਨ ਸਭਾ ਮੱਛੀ ਮਾਰਕੀਟ ਕਿਉਂ ਬਣ ਗਈ? ਕਿਉਂਕਿ bhagwant mann ਨੇ ਨਾ ਅਕਾਲੀਆਂ ਵਾਲੀ ਨਾ ਕਾਂਗਰਸ ਵਾਲੀ ਕੋਈ ਨੀਤੀ ਨਹੀਂ ਬਦਲੀ। ਉਹਨਾਂ ਦੀਆਂ ਨੀਤੀਆਂ 'ਚੋਂ ਮਾਫੀਆ ਪੈਦਾ ਹੋਇਆ, ਚਾਹੇ ਟਰਾਂਸਪੋਰਟ ਲੈ ਲਓ, ਰੇਤ ਦੀ ਲੈ ਲਓ, ਸ਼ਰਾਬ ਦੀ ਲੈ ਲਓ, ਮਤਲਬ ਉਹ ਆ, ਉਹ ਨੀਤੀ ਕੋਈ ਇਹਨਾਂ ਨੇ ਬਦਲੀ ਨਹੀਂ। ਸਿਰਫ ਇਹੀ ਆ ਨਾ ਵੀ ਜਿਹੜਾ ਲੁੱਟ ਦਾ ਮਾਲ ਸੀ ਉਹਨੂੰ ਇਕੱਠਾ ਕਰਨ ਦੇ ਸਾਧਨ ਉਹ ਇਹੋ ਜਿਹਾ ਕੁਝ ਬਣ ਗਏ। ਇਸ ਕਰਕੇ ਉੱਥੇ ਲੜਾਈ ਨਹੀਂ ਲੜ ਸਕਦੇ। ਫਿਰ ਆਹੀ ਗੱਲਾਂ ਆ ਗਈਆਂ, ਨਿੱਜੀ ਵਿਰੋਧਤਾ ਆ ਗਈ, ਕਿਸੇ ਦੀ ਬਲੂ ਫਿਲਮ ਆ ਗਈ ਜੀ, ਕਿਸੇ ਦੀ ਉਹਦੀ ਆ ਗਈ ਜੀ, ਕਿਸੇ ਦੀ ਉਹਦੀ ਆ ਗਈ। ਫਿਰ ਵਿਚਾਰਾਂ ਤੋਂ ਜਿਹੜੇ ਸੱਖਣੇ ਜਾਂ ਹਲਕੇ ਬੰਦੇ ਹੁੰਦੇ ਨੇ, ਫਿਰ ਉਹ ਬੰਦੇ ਦੇ ਬੰਦੇ ਬੰਦੇ ਦੇ ਵਿਰੋਧੀ ਜਾਂ ਨਿੱਜੀ ਕਿਰਦਾਰ ਕੁਸ਼ੀ ਤੇ ਉਤਰਦੇ ਨੇ।
ਪਰ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਹੋ ਕਿ ਪੁਰਾਣੀਆਂ ਦੀਆਂ ਨੀਤੀਆਂ ਨੂੰ ਲੈ ਕੇ ਚੱਲ ਰਹੇ ਆ, ਬਦਲੀ ਨਹੀਂ। ਉਹ ਤਾਂ ਥਾਂ ਥਾਂ ਤੋਂ ਦਾਅਵਾ ਕਰਦੇ ਆ ਸਟੇਜ ਤੋਂ, ਚਾਹੇ ਉਹ ਗੁਜਰਾਤ ਜਾਣ, ਮੱਧ ਪ੍ਰਦੇਸ਼ ਜਾਣ ਜਾਂ ਪੰਜਾਬ 'ਚ ਪ੍ਰਚਾਰ ਕਰਨ। ਮੁੱਖ ਮੰਤਰੀ ਦਾ ਇੱਕ ਜਵਾਬ ਜ਼ਰੂਰ ਹੁੰਦਾ ਸਾਰਿਆਂ ਨੂੰ, ਕਹਿੰਦੇ ਪਹਿਲਾਂ ਲੋਕ ਹਾਰ ਜਾਂਦੇ ਸੀ, ਲੀਡਰ ਜਿੱਤਦੇ ਸੀ, ਹੁਣ ਉਲਟਾ ਹੋ ਰਿਹਾ ਸਾਡੇ ਆਉਣ ਤੇ, ਹੁਣ ਲੋਕ ਜਿੱਤ ਰਹੇ ਆ, ਲੀਡਰ ਹਾਰਦੇ ਆ।
ਦੇਖੋ, ਮੁੱਖ ਮੰਤਰੀ ਸਾਹਿਬ ਦਾ ਆਪਦਾ ਨਜ਼ਰੀਆ, ਸਟਾਈਲ ਆ ਗੱਲਾਂ ਨੂੰ ਕਹਿਣ ਦਾ, ਘੁਮਾਉਣ ਦਾ, ਬਦਲਣ ਦਾ। ਗੁਜਰਾਤ ਤੇ ਉੱਥੇ ਜਾਣ ਤੋਂ ਪਹਿਲਾਂ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਐਲਾਨ ਹੋ ਕੇ ਗਏ ਸੀ, ਉਹਦੇ ਖਾਤਰ ਕਰੋੜਾਂ ਰੁਪਏ ਦੇ ਇਸ਼ਤਿਹਾਰ ਜਾਰੀ ਹੋ ਗਏ ਸੀ, ਲਾਗੂ ਹੋ ਗਈ। ਕਹਿੰਦੇ ਸੀ ਬੀਬੀਆਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੇਵਾਂਗੇ, ਲਾਗੂ ਹੋ ਗਿਆ। ਤਿੰਨ ਸੌ ਬਿਜਲੀ ਦੇ ਯੂਨਿਟ ਫਰੀ ਕੀਤੇ ਆ ਘਰੇਲੂ ਉਹਨੂੰ, ਪਰ ਜਿਹੜੇ ਸਮਝੌਤੇ ਰੱਦ ਕਰਨੇ ਸੀ, ਜਿਹੜੇ ਕਹਿੰਦੇ ਲੁੱਟ ਪੈ ਰਹੀ ਆ, ਉਹ ਹੋ ਗਏ। ਫੇਰ ਕਰਪਸ਼ਨ ਦੇ ਕੇਸ ਤੁਸੀਂ ਫੜਨ ਲੱਗੇ, ਦੋ ਸਕੈਂਡਲ ਫੜੇ, ਇੱਕ ਆਸ਼ੂ ਦਾ, ਇੱਕ ਧਰਮਸੋਤ ਦਾ। ਦੋਹਾਂ ਸਕੈਂਡਲਾਂ 'ਚ ਅਫਸਰਸ਼ਾਹੀ ਦੀਵਾਰ ਬਣ ਕੇ ਖੜ ਗਈ। ਸਕੈਂਡਲ ਆ ਜਿਹੜਾ ਉਹ ਸਿਆਸਤਦਾਨ, ਅਫਸਰਸ਼ਾਹ ਤੇ ਮਾਇਆਧਾਰੀ ਦੇ ਇਕੱਠੇ ਹੋਏ ਬਿਨਾਂ ਸਿਰੇ ਨਹੀਂ ਚੜ੍ਹਦਾ। ਇਹਨਾਂ ਨੂੰ ਕਿਹਾ ਵੀ ਆਹ ਰਾਹ ਬੰਦ ਕਰੋ, ਚੁੱਪ ਕਰਕੇ ਆਮਦਨ ਤੋਂ ਵੱਧ ਜਿਹੜੇ ਸਰੋਤ ਬਣਾਏ ਨੇ ਉਹਨਾਂ ਦੀ ਕਰੋ ਜਾਂਚ, ਤੁਹਾਡਾ ਰੌਲਾ ਸਿਆਸੀ ਬੰਦਿਆਂ ਨਾਲ ਆ, ਉਹਦੇ ਵਿੱਚ ਅਸੀਂ ਸਹਿਯੋਗ ਦੇਵਾਂਗੇ। bhagwant mann ਦੇ bhagwant mann ਦੀ ਕੋਈ ਪੁਰਾਣੀ ਵੀਡੀਓ ਚੱਕ ਲਓ ਜੀ ਤੁਸੀਂ, ਮਤਲਬ ਤੁਸੀਂ ਅੱਜ ਉਹ ਚਲਾ ਦਿਓ, ਤੁਸੀਂ ਤਾਂ ਪੱਤਰਕਾਰ ਹੋ ਨਾ ਜੀ, ਤੁਸੀਂ ਕੋਈ ਇੱਕ ਗੱਲ ਦੱਸ ਦਿਓ ਮੈਨੂੰ ਵੀ ਚਾਹੇ ਉਹ ਸਿਕਿਉਰਿਟੀ ਬਾਰੇ ਆ, ਚਾਹੇ ਨੀਂਹ ਪੱਥਰ ਰੱਖਣ ਬਾਰੇ ਆ, ਐਮ ਐਸ ਪੀ ਚ ਫਸਲਾਂ ਦੇ ਉਹ ਕਰਨ ਬਾਰੇ ਆ, ਜੋ ਵੀ ਮਰਜ਼ੀ ਤੁਸੀਂ ਚੱਕ ਲਓ, ਕੇਜਰੀਵਾਲ ਦੀ ਚੱਕ ਲਓ, ਉਹ ਜਦੋਂ ਤੁਸੀਂ ਚਲਾਓਗੇ ਐਂ ਲੱਗੂ ਵੀ ਜੋ ਕੁਝ ਅੱਜ ਕਰ ਰਹੇ ਨੇ ਉਹਦੇ ਖਿਲਾਫ ਬੋਲ ਰਹੇ ਨੇ। ਸੋ ਇਸ ਕਰਕੇ ਥੁੱਕੀ ਬੜੇ ਪਕਾਉਣਾ ਜਾਂ ਗੱਲ ਬਦਲ ਗੱਲ ਬਦਲਣ ਦਾ ਬਹੁਤ ਮਾਹਰ ਆ ਸਾਡਾ ਮੁੱਖ ਮੰਤਰੀ, ਪੌਣ ਘੁੱਕੜਾ ਪੂਰਾ ਇਹ।
ਮੇਰਾ ਮੇਰਾ ਵੀ ਹਲਕਾ ਇਹਦਾ ਇਕੱਠਾ ਹੀ ਆ। ਇਹ ਤਾਂ ਸਵਾਲ ਪੁੱਛਿਆ ਵੀ ਚੋਣ ਫੰਡਾਂ ਦਾ ਜੀ ਬੜਾ ਰੌਲਾ ਪੈਂਦਾ। ਕਹਿੰਦਾ ਫੰਡਾਂ ਦਾ ਰੌਲਾ ਪੈਂਦਾ, ਪੱਚੀ ਕਰੋੜ ਦੀ ਗ੍ਰਾਂਟ ਮਿਲੀ ਹੈ ਮੈਨੂੰ, ਲੈ ਮੇਰੀ ਗੱਡੀ 'ਚ ਪਿਆ ਹਿਸਾਬ ਕਿਤਾਬ, ਕਹਿੰਦਾ ਹੁਣੇ ਦੇ ਦਿੰਦਾ ਮੈਂ ਤੁਹਾਨੂੰ। ਉੱਤੇ ਤਿੰਨ ਕਰੋੜ ਵਿਆਜ ਮਿਲਿਆ, ਮੈਂ ਤਾਂ ਉਹ ਵੀ ਦੇਤਾ। ਵੀ ਤੇਰੀ ਉਹ ਘਰ ਦੇ ਖਾਤੇ 'ਚ ਆਇਆ ਸੀ, ਖਾਤੇ ਡੀਸੀ ਦੇ ਵਿੱਚ ਆ। ਜੇ ਤੂੰ ਆਪਣੀ ਗ੍ਰਾਂਟ ਸਹੀ ਸਮੇਂ ਨਹੀਂ ਵਰਤੇਂਗਾ, ਵਿਆਜ ਉਹਦਾ ਲੱਗਣੀ ਲੱਗਣਾ ਤੇ ਉਹ ਦੇਣੀ ਪੈਣਾ ਤੈਨੂੰ। ਪੰਚਾਇਤ ਨੂੰ ਪੰਜ ਲੱਖ ਗ੍ਰਾਂਟ ਮਿਲ ਜੇ, ਉਹ ਛੇ ਮਹੀਨੇ ਨਾ ਖਰਚੇ, ਛੇ ਮਹੀਨੇ ਦਾ ਵਿਆਜ ਉਹਦੇ ਨਾਲ ਜੁੜੂ ਹੀ ਜੁੜੂ। ਇਸ ਕਰਕੇ ਸਾਰਾ ਸਾਰਾ ਅਸੈਂਬਲੀ ਦਾ ਸੈਸ਼ਨ ਆ ਜਿਹੜਾ, ਉਹ ਗਲੀ 'ਚ ਜਿਹੜੀਆਂ ਜਾਂ ਮਾਜਰੀ 'ਚ ਬੀਬੀਆਂ ਲੜਦੀਆਂ ਹੁੰਦੀਆਂ ਨੇ ਉਹਨਾਂ ਵਾਂਗੂ ਪੂਰਾ ਕਰਕੇ ਆਖਰ ਦੇ ਵਿੱਚ ਕਹਿੰਦਾ ਆਪਾਂ ਨੂੰ ਨਿੱਜੀ ਗਾਲੀ ਗਲੋਚ ਤੋਂ ਬਚਣਾ ਚਾਹੀਦਾ। ਮੈਂ ਤੁਹਾਨੂੰ ਅੱਜ ਸ਼ਰਤ ਲਾ ਕੇ ਕਹਿਣਾ, ਐਦੂੰ ਬਿਨਾਂ ਦਾ ਕੰਮ ਹੀ ਨਹੀਂ ਚੱਲ ਸਕਦਾ ਸਿਆਸਤ 'ਚ। ਜਿਹੜਾ ਬੰਦਾ ਕਹਿੰਦਾ ਸੀ ਮੈਂ ਲੋਕਾਂ ਨੂੰ ਸਵਾਲ ਪੁੱਛਣ ਲਾਤਾ, ਅਸੈਂਬਲੀ 'ਚ ਤੁਹਾਡੇ ਸਾਹਮਣੇ ਕਹਿੰਦਾ ਮੈਂ ਨਹੀਂ ਦੇਣਾ ਜਵਾਬ, ਲੋਕਾਂ ਨੂੰ ਕਹਿੰਦਾ ਇਹਨਾਂ ਦੇ ਸਵਾਲਾਂ ਦਾ ਕੋਈ ਜਵਾਬ ਨਾ ਦਿਓ।
ਉਹਨਾਂ ਨੇ ਤੇ ਵੀ ਆਖਿਆ ਕਿ ਸਾਹਮਣੇ ਵਾਲੇ ਦੀਆਂ ਫਾਈਲਾਂ ਪਈਆਂ ਮੇਰੇ ਕੋਲ, ਬੱਸਾਂ ਦੀਆਂ ਬਾਡੀਆਂ ਵੀ ਗੂੰਜੀਆਂ, ਹੋਰ ਮਸਲੇ ਬੜੇ ਗੂੰਜੇ, ਔਰ ਕਿਹਨੂੰ ਕਿੱਥੇ ਨੌਕਰੀ ਕਿਵੇਂ ਦਵਾਈ ਗਈ, ਇਹ ਵੀ ਮੁੱਦੇ ਜਿਹੜੇ ਗੂੰਜਦੇ ਰਹੇ।
ਬਿਲਕੁਲ ਗੂੰਜਦੇ ਰਹੇ, ਕਿਉਂਕਿ ਜਦੋਂ ਵਿਰੋਧੀ ਧਿਰ ਦੇ ਵਿੱਚ ਸੀ ਇਹ ਸਾਰੇ ਮੁੱਦੇ ਹਟਾ ਉਠਾਉਂਦਾ ਸੀ। ਇਹ ਅੱਜ ਵਿਰੋਧੀ ਧਿਰ ਦੇ ਵਿੱਚ ਆ ਕਿ ਹਾਕਮ ਧਿਰ 'ਚ ਆ? ਇਹਨੂੰ ਅੱਜ ਜ਼ਿੰਮੇਵਾਰੀ ਆ ਵੀ ਉਹਨਾਂ ਮੁੱਦਿਆਂ ਤੇ ਐਕਸ਼ਨ ਲੈ। ਇਹ ਐਕਸ਼ਨ ਲੈਣ ਦੀ ਤਾਂ ਚੁੱਪ ਕਰਾਉਣ ਨੂੰ ਫਿਰਦਾ, ਕਹਿੰਦਾ ਚੁੱਪ ਕਰ ਜਾ ਓਏ, ਚਾਰ ਕੁ ਦਿਨ ਨੂੰ ਵੀ ਚੁੱਪ ਕਰੇਂਗੇ ਹੀ। ਇਹਦਾ ਮਤਲਬ ਮੈਂ ਫੜ ਕੇ ਜਦੋਂ ਅੰਦਰ ਦਿੱਤਾ ਤੈਨੂੰ ਫੇਰ ਵੀ ਚੁੱਪ ਕਰੇਂਗੇ ਹੀ। ਤੂੰ ਐਕਸ਼ਨ ਕਿਉਂ ਨਹੀਂ ਲੈਂਦਾ ਉਹਨਾਂ ਤੇ? ਬਿਲਕੁਲ ਲੁੱਟ ਮੱਚੀ ਆ, ਪਹਿਲਾਂ ਕਾਗਜ਼ਾਂ 'ਚ ਪਏ ਆ, ਸਹੀ ਗੱਲ ਆ। ਹੁਣ ਤੈਨੂੰ ਉਹ ਤੇ ਐਕਸ਼ਨ ਲੈਣ ਲਈ ਬਣਾਇਆ, ਉਹ ਤੇ ਚੁਟਕਲੇ ਸੁਣਾਉਣ ਲਈ ਨਹੀਂ ਬਣਾਇਆ, ਉਹ ਤਾਂ ਕਰਕੇ ਦਿਖਾ ਨਾ ਤੂੰ। ਮੈਂ ਤੁਹਾਨੂੰ ਦੱਸਿਆ ਸਕੈਂਡਲਾਂ ਦੀ ਜਾਂਚ ਕਿਉਂ ਬੰਦ ਹੋ ਗਈ, ਮੈਨੂੰ ਇਹ ਦੱਸੋ। ਕੱਲੇ ਕੀਤੀ ਆ ਕਰਪਸ਼ਨ, ਮੰਨ ਲਓ ਚਲੋ ਅਫਸਰਸ਼ਾਹੀ ਸਭ ਤੋਂ ਵੱਧ ਕਰਪਟ ਆ ਪੰਜਾਬ ਦੀ, ਉਹਨਾਂ ਦੀ ਆਮਦਨ ਤੇ ਜਾਇਦਾਦ ਫਰੋਲ ਕੇ ਦੇਖੋ ਨਾ ਕਿੱਥੇ ਕਿਵੇਂ ਆ, ਉਧਰ ਕਿਉਂ ਨਹੀਂ ਪੈਂਦੇ? ਸੋ ਇਸ ਕਰਕੇ ਇਹ ਭਚੜਾਊ ਸਿਆਸਤ ਆ ਜਿਹੜੀ ਦੇਖਣ ਨੂੰ ਇਹ ਲੱਗਦੀ ਆ, ਖੜਕਾ ਬਹੁਤ ਕਰਦੀ ਆ, ਨਿਕਲਦੇ ਤਾਂ ਕੁਛ ਹੈ ਨਹੀਂ। ਅੱਜ ਤੱਕ ਕਿਹੜੇ ਸਿਆਸੀ ਬੰਦਿਆਂ ਦੀਆਂ ਜਾਇਦਾਦਾਂ ਜ਼ਬਤ ਹੋਈਆਂ ਨੇ ਮੈਨੂੰ ਦੱਸ ਦਿਓ। ਕਿੱਡੇ ਕਿੱਡੇ ਕੇਸ ਹੋਏ ਨੇ ਬਾਦਲਾਂ ਖਿਲਾਫ, ਸ਼ਾਇਦ ਲੰਗਾਹ ਨੂੰ ਕੋਈ ਜੁਰਮਾਨਾ ਜੁਰਮੂਨਾ ਜਿਹਾ ਹੋਇਆ ਸੀ ਇਸ ਮਾਮਲੇ 'ਚ, ਸੱਪ ਲੰਮਾ ਗੋਹ ਚੌੜੀ, ਗੱਲ ਉੱਥੇ ਦੀ ਉੱਥੇ ਰਹਿ ਜਾਂਦੀ ਰਹੀ ਹੈ। ਸੋ ਇਹ ਕੋਈ ਕਰਪਸ਼ਨ ਦੇ ਖਿਲਾਫ ਉਹੀ ਜਿਹੀ ਮੁਹਿੰਮ ਨਹੀਂ ਵਿੱਢ ਰਿਹਾ ਜਿਹੜੀ ਕਰਪਸ਼ਨ ਦੇ ਖਿਲਾਫ ਮੁਹਿੰਮ ਦੇ। ਜਦੋਂ ਇਹ ਪਾਰਟੀ ਬਣੀ ਆ, ਇਹਨੇ ਕਿਹਾ ਸੀ ਦੋ ਹਥਿਆਰ ਨੇ ਸਭ ਤੋਂ ਵੱਡੇ। ਨੰਬਰ ਇੱਕ, ਸ਼ਕਤੀਸ਼ਾਲੀ ਲੋਕਪਾਲ ਬਣਾਉਣਾ ਜਿਹੜਾ ਕਿਸੇ ਦੇ ਪਿੰਜਰੇ ਦਾ ਤੋਤਾ ਨਾ ਹੋਵੇ, ਜਿਵੇਂ ਸੀਬੀਆਈ ਨੂੰ ਕਿਹਾ ਸੀ। ਨੰਬਰ ਦੋ, ਫੰਡਾਂ ਦਾ ਹਿਸਾਬ ਕਿਤਾਬ ਦੇਣਾ। ਦੱਸੋ ਜੀ ਕਿੱਥੇ ਨੇ ਦੋਵੇਂ ਮਾਮਲੇ? ਦੋਹਾਂ ਮਾਮਲਿਆਂ 'ਚ ਕੀ ਕੋਈ ਕਦਮ ਚੱਕੇ ਅੱਜ ਤੱਕ? ਸੋ ਇਸ ਕਰਕੇ ਜਿਹੜੀ ਮੁੱਦੇ ਰਹਿਤ ਸਿਆਸਤ ਆ, ਇਹਦਾ ਮਤਲਬ ਤੁਸੀਂ ਸੱਤਾ 'ਚ ਆ ਗਏ, ਸੱਤਾ ਕਾਇਮ ਰੱਖਣੀ ਹੈ ਤੁਸੀਂ। ਸੋ ਇਸ ਕਰਕੇ ਮਾਨ ਸਾਹਿਬ ਕਹਿੰਦੇ ਨੇ, ਬਹੁਤ ਕੁਝ ਕਹਿੰਦੇ ਨੇ। ਉਹ ਕਹਿੰਦੇ ਨੇ ਗੱਲੀਂ ਅਸੀਂ ਚੰਗੀਆਂ ਚਾਰੀ ਬੁਰੀਆਂ, ਮਨ ਸੰਧਾਂ ਕਾਲੀਆਂ ਬਾਹਰੋਂ ਚਿੱਟਵੀਆਂ। ਇਹ ਤਾਂ ਕਹਿੰਦਾ ਮੈਨੂੰ ਸਾਰਾ ਕੁਝ ਪਤਾ।
ਇੱਕ ਫੈਸਲਾ ਲੈਂਦਾ, ਉਹੀ ਵਾਪਸ ਹੋ ਜਾਂਦਾ। ਪੀਟਰ ਰੇੜੇ ਬੰਦ ਕਰ ਦਿਓ, ਫੈਸਲਾ ਵਾਪਸ। ਪੰਚਾਇਤ ਚੋਣਾਂ ਭੰਗ ਕਰ ਦਿਓ ਪੰਚਾਇਤਾਂ, ਫੈਸਲੇ ਵਾਪਸ। ਚੱਲ ਰਿਹਾ ਜੀ ਕਹਿੰਦੇ ਆਪਰੇਸ਼ਨ ਲੋਟਸ, ਨਿਕਲਿਆ ਕੁਛ ਨਹੀਂ। ਹੁਣ ਆਪਰੇਸ਼ਨ ਝਾੜੂ ਚਲਾਤਾ, ਆਹ ਪੱਟ ਲਿਆ ਜੀ, ਆਹ ਪੱਟ ਲਿਆ ਜੀ, ਆਹ ਪੱਟ ਲਿਆ। ਇਹ ਕਿਹੜਾ ਆਪਰੇਸ਼ਨ ਆ ਜੀ?
ਇਹ ਵੀ ਮੈਂ ਪੁੱਛਣ ਲੱਗਾ ਸੀ ਕਿ ਜਿਵੇਂ ਉਮੀਦਵਾਰਾਂ ਦੀ ਲਿਸਟ ਪਹਿਲੀ ਸੂਚੀ ਜਾਰੀ ਆਈ ਤੇ ਉਸ ਤੋਂ ਬਾਅਦ ਜਿਹੜੇ ਕਾਂਗਰਸ ਤੋਂ ਇਸ ਪਾਸੇ ਨੂੰ ਪਲਟੀ ਮਾਰ ਕੇ ਝਾੜੂ ਚ ਆਏ, ਜਿਹਨੂੰ ਤੁਸੀਂ ਨਾਂ ਦੇ ਦਿੱਤਾ ਹੁਣ ਝਾੜੂ ਆਪਰੇਸ਼ਨ, ਜਿਵੇਂ ਕਿ ਉਹਨਾਂ ਨੇ ਪਹਿਲਾਂ ਹੋਰ ਨਾਂ ਦਿੱਤਾ। ਇਹ ਜਿਹੜੇ ਪੱਟੇ ਜਾ ਰਹੇ ਨੇ ਜਾਂ ਉਮੀਦਵਾਰ ਐਲਾਨੇ ਗਏ, ਪੰਜ ਮੰਤਰੀਆਂ ਦਾ ਤਾਂ ਨਾਮ ਸ਼ਾਮਲ, ਹਾਲੇ ਪੰਜ ਹੋਣੇ ਆ, ਹੋਰ ਐਲਾਨ ਹੋ ਸਕਦਾ ਇੱਕ ਅੱਧਾ ਮੰਤਰੀ ਉਹ 'ਚ ਵੀ ਆ ਜਾਏ। ਮੰਤਰੀਆਂ ਨੂੰ ਸਾਹਮਣੇ ਕਿਉਂ ਲਿਆਉਣਾ ਪਿਆ ਮੁੱਖ ਮੰਤਰੀ ਨੂੰ? ਕੀ ਅਸੈਸਮੈਂਟ ਆ ਤੁਹਾਡੀ?
ਦੇਖੋ, ਉਹਦਾ ਮਤਲਬ ਇਹ ਹੈ ਵੀ ਇਹ ਜਿਹੜੀ ਧਿਰ ਆ, ਇਹਦੇ ਕੋਲੇ ਕੋਈ ਜਥੇਬੰਦਕ ਢਾਂਚਾ ਨਹੀਂ, ਇਹਦੇ ਕੋਲੇ ਕੋਲੇ ਕੋਈ ਵਰਕਰ ਨਹੀਂ, ਕੋਈ ਕਾਡਰ ਨਹੀਂ, ਕਿਉਂਕਿ ਇਹ ਚੱਲੀ ਇੱਥੋਂ ਨੇ ਵਲੰਟੀਅਰ। ਵਰਕਰ ਤੇ ਵਲੰਟੀਅਰ 'ਚ ਜ਼ਮੀਨ ਅਸਮਾਨ ਦਾ ਫਰਕ ਆ। ਵਰਕਰਾਂ ਤੇ ਜਥੇਬੰਦੀ ਉਸਰਦੀ ਆ, ਵਲੰਟੀਅਰ ਤਾਂ ਕਹਿੰਦਾ ਵੀ ਸੇਵਾ ਕਰੋ ਤੁਸੀਂ, ਬਾਕੀ ਹੋਵੇ ਨਾ ਹੋਵੇ। ਇਹ ਤਾਂ ਐਲਾਨ ਕਰਦੇ ਨੇ। ਕੋਈ ਲੈਣ ਦੀ ਭਾਵਨਾ ਨਾਲ ਨਾ ਇੱਥੇ ਆਇਓ, ਮੰਗਿਓ ਨਾ ਕਿਤੇ, ਗਲਤੀ ਨਾ ਕਰ ਲਿਓ, ਕਿਹਨੂੰ ਕੀ ਦੇਣਾ ਹੈ ਅਸੀਂ ਸੋਚਾਂਗੇ। ਇਹ ਇਸ ਕਰਕੇ ਨਵੀਂ ਲੀਡਰਸ਼ਿਪ ਹੀ ਨਹੀਂ ਪੈਦਾ ਕਰ ਸਕੇ।
ਜਦੋਂ ਦੀ ਪਾਰਟੀ ਬਣੀ ਹੈ ਸੁੱਖ ਨਾਲ ਪ੍ਰਧਾਨ ਵੀ ਕੌਮੀ ਕਨਵੀਨਰ ਵੀ ਨਹੀਂ ਬਦਲੇ, ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਚੌਵੀ ਤੱਕ ਇੱਕ ਹੀ ਨੇ।
ਸੰਵਿਧਾਨ ਹੀ ਨਹੀਂ ਲਾਗੂ ਕੀਤਾ, ਸੰਵਿਧਾਨ ਹੀ ਠੰਡੇ ਬਸਤੇ 'ਚ ਪਾਤਾ। ਕਿਉਂ ਤੇ ਉੱਤੋਂ ਕੇਜਰੀ ਪਹਿਲਾਂ ਤਾਂ ਕਹਿੰਦੇ ਸੀ ਦੋ ਅਹੁਦਿਆਂ ਤੇ ਨਹੀਂ ਰਹਿ ਸਕਦਾ, ਹੁਣ ਦੋਹੇ ਦੋ ਅਹੁਦਿਆਂ ਤੇ ਨੇ। ਮਤਲਬ ਇਹ ਆਪਣਾ ਭਗਵਾਨ, ਤੁਸੀਂ ਮੈਨੂੰ ਇਹ ਦੱਸੋ, bhagwant mann ਦੀ ਇੱਕ aam aadmi party ਆ, aam aadmi party ਦੀ ਸਰਗਰਮੀ ਦਿਖਾਓ ਜੀ ਮੈਨੂੰ ਕਿਤੇ। ਸਰਕਾਰ ਦੀ ਸਰਗਰਮੀ ਤੇ ਪਾਰਟੀ ਦੀ ਸਰਗਰਮੀ ਵੱਖ-ਵੱਖ ਗੱਲ ਹੁੰਦੀ ਆ। ਬੁੱਧ ਰਾਮ ਜੀ ਨੇ ਜੀ, ਬੁੱਧ ਰਾਮ ਜੀ ਦਾ ਕਦੇ ਬਿਆਨ ਦਿਖਾਓ ਸਿਆਸਤ ਬਾਰੇ, ਕਿਸੇ ਹੋਰ ਗੱਲ ਬਾਰੇ। ਇੱਥੇ ਆ ਕੇ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦਾ ਰੌਲਾ ਪਿਆ ਸੀ ਨਾ, ਜਦੋਂ ਆਦਮਪੁਰ ਹਾਰੇ ਨੇ, ਟੌਹੜਾ ਸਾਹਿਬ ਕਹਿੰਦੇ ਬਾਦਲ ਸਾਹਿਬ ਪਾਰਟੀ ਦਾ ਪ੍ਰਧਾਨ ਵੱਖਰਾ ਬਣਾ ਦਿਓ, ਚਾਹੇ ਆਪਦੀ ਬੰਦਾ ਬਣਾ ਦਿਓ, ਜਿਹੜਾ ਪਾਰਟੀ ਦੀਆਂ ਨੀਤੀਆਂ ਪਾਲਿਸੀਆਂ ਅਨੁਸਾਰ ਗੱਲ ਨੂੰ ਅੱਗੇ ਵਧਾਵੇ। ਪਰ ਉਹ ਹਜਮ ਨਹੀਂ ਆਈ ਬਾਦਲ ਸਾਹਿਬ ਨੂੰ। ਅਕਾਲੀ ਦਲ ਉਦੋਂ ਤੱਕ ਹੀ ਤਕੜਾ ਸੀ ਜਦੋਂ ਪੰਥ ਦੇ ਚਾਰ ਕੇਂਦਰ ਸੀ, ਅਕਾਲ ਤਖਤ ਆਪਦੀ ਹਸਤੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਪਦੀ ਹਸਤੀ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆਪਦੀ ਹਸਤੀ, ਸਰਕਾਰ ਦਾ ਮੁੱਖ ਮੰਤਰੀ ਜਿਹਨੇ ਸੰਵਿਧਾਨ ਦੇ ਘੇਰੇ 'ਚ ਰਹਿ ਕੇ ਚੱਲਣਾ ਉਹਦੀ ਆਪਦੀ ਸ਼ਕਤੀ। ਜਦੋਂ ਸਾਰੇ ਮੇਸ ਤੇ ਤੇ ਕੀ ਬਣ ਗਿਆ ਅਕਾਲੀ ਦਲ ਦਾ? ਇਹਨਾਂ 'ਚ ਦਿਖਾਓ ਕਿਹੜਾ ਕੇਂਦਰ ਹੈ ਜੀ ਸੱਤਾ ਦਾ?
ਮਤਲਬ ਜਿਹੜੀ ਉਹ ਪੁਰਾਣੀ ਉਦਾਹਰਨ ਤੁਸੀਂ ਦਿੱਤੀ ਹੈ ਉਹਦਾ ਅਸਰ ਇੱਥੇ ਵੀ ਪਊਗਾ?
ਹੈ ਹੀ ਨਹੀਂ ਇਹਨਾਂ ਦੇ। ਇੱਥੇ ਪੰਜਾਬ ਦੀ ਇਕਾਈ ਦੀ ਆਪਦੀ ਹੋਂਦ ਹਸਤੀ ਕੀ ਹੈ, ਮੈਨੂੰ ਇਹ ਦੱਸੋ। ਇੰਨੇ ਦੋਸ਼ ਲੱਗਦੇ ਨੇ ਵੀ ਸੱਤਾ ਦਾ ਕੇਂਦਰ ਕੌਣ ਆ ਪੰਜਾਬ 'ਚ, ਫੈਸਲੇ ਕਿਵੇਂ ਹੁੰਦੇ ਨੇ, ਕੌਣ ਬੰਦੇ ਕਿਹਦੇ ਨਾਲ, ਕਿਸੇ ਦਾ ਜਵਾਬ ਦਿੱਤਾ ਅੱਜ ਤੱਕ?
ਮਤਲਬ ਕਦੇ ਕਹਿਣ ਫਿਰ ਇਹਨੂੰ ਢੱਕਣ ਲਈ ਗਿਆਨ ਤੋਂ ਬਾਅਦ ਵਾਲਾ ਸਮਝੌਤਾ ਕਰ ਲਿਆ। ਹਰ ਹਰ ਇੱਕ ਗੱਲ ਦਿੱਲੀ ਮਾਡਲ ਦੀ ਕਰਦੇ ਨੇ।
ਤੇ ਇਹਦਾ ਕੋਈ ਸਵਾਲ ਖੜਾ ਕਰ ਦੇਵੇ ਵੀ ਕੌਣ ਕਿੱਥੇ ਜਾਂਦਾ ਤੇ ਕਿਹਦੀ ਕੋਈ ਸ਼ਿਕਾਇਤ ਕਰਦਾ, ਉਹ ਵੀ ਹਜ਼ਮ ਨਹੀਂ ਆਉਂਦੀ, ਉਹਦੇ ਤੇ ਵੀ ਗੁੱਸਾ ਆਉਂਦਾ।
ਜ ਨਾ ਉਹ ਜਿਹੜੇ ਮਾਮਲੇ 'ਚ ਤੁਹਾਡਾ ਪੇਚਾ ਪਿਆ ਉਹ ਹੈਗਾ ਤਾਂ ਮਾਈਨਿੰਗ ਦੀ ਰੌਲਾ ਸੀ। ਤੁਸੀਂ ਦੇਖਿਆ ਜਿਹੜਾ ਪਠਾਨ ਮਾਜਰਾ ਉਹ ਲੋਕਾਂ ਨੂੰ ਸੰਬੋਧਨ ਕਰਦਾ, ਕਹਿੰਦਾ ਕਹਿੰਦਾ ਮੇਰਾ ਮੁੰਡਾ ਕੈਨੇਡਾ 'ਚ ਸੈਟਲ ਸੀ ਜੀ, ਮੈਂ ਉਹਨੂੰ ਕਿਹਾ ਪੁੱਤਰਾ ਇੱਥੇ ਆ ਜਾ, ਹੁਣ ਮੈਂ ਤਾਂ ਚੋਣ ਲੜਨੀ ਨਹੀਂ, ਚੋਣ ਲੜਨੀ ਆ ਤੈਂ, ਬਾਕੀ ਭੋਗਾਂ ਭਾਗਾਂ ਤੇ ਜਾਣ ਦਾ ਮੇਰਾ ਕੰਮ ਘੱਟ ਆ। ਉਹ ਮੈਂ ਆਪਦੀ ਘਰ ਵਾਲੀ ਨੂੰ ਕਿਹਾ ਤੂੰ ਇਹ ਕੰਮ ਕਰ। ਹੁਣ ਕਿਉਂਕਿ ਫੁੱਫੜਾ ਫੁੱਫੜਾ ਦੀ ਤੁਹਾਨੂੰ ਪਤਾ ਵੀ ਬੜੀ ਵੱਡੀ ਗੱਲ ਹੁੰਦੀ ਆ। ਹੁਣ ਕਹਿੰਦਾ ਮੈਂ ਜਿਹੜਾ ਸਾਰੋ ਮੈਂ ਤਾਂ ਚਲਾਉ ਹੁਣ ਕਾਰੋਬਾਰ, ਜਿਹੜੇ ਨਵੇਂ ਕਾਰੋਬਾਰ ਵਿੱਢੇ ਨੇ ਮੈਂ ਤਾਂ ਉਹ ਚਲਾਉ, ਤੇ ਮੁੰਡਾ ਉਹਦਾ ਕਲੈਕਸ਼ਨ ਕਰੂ, ਉਹ ਸਾਰੇ ਕਹੇ ਤੋਂ ਸਿੱਖੂ ਨਾ ਸਾਰੇ ਕਹੇ ਤੋਂ।
ਪਰ ਬਾਕੀ ਪਾਰਟੀਆਂ ਵੀ ਤੇ ਕਰਦੀਆਂ ਰਹੀਆਂ ਨਾ, ਤਾਂ ਫਿਰ ਨਵੀਂ ਗੱਲ ਜੇ ਕਰਨ ਲੱਗੇ ਇਹਦੇ 'ਚ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿਸੇ ਨੂੰ।
ਮੈਂ ਤਾਂ ਕਹਿਣਾ ਕਹਿ ਦੇਣ ਵੀ ਜਿਹੇ ਜਿਹੇ ਉਹ ਨੇ ਉਹੇ ਜਿਹੇ ਅਸੀਂ ਆ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ। ਇਹ ਤਾਂ ਕਹਿੰਦੇ ਸੀ ਇਮਾਨਦਾਰ, ਕੱਟੜ ਇਮਾਨਦਾਰ, ਪਰਿਵਾਰਵਾਦ। ਇਹਨਾਂ ਦਾ ਵਿਧਾਇਕ ਕਹਿ ਰਿਹਾ ਮੇਰੇ ਤੋਂ ਬਾਅਦ ਐਮ ਐਲ ਏ ਮੇਰਾ ਮੁੰਡਾ ਹੋਊ। ਦੱਸੋ ਜੀ ਇਹ ਪਰਿਵਾਰਵਾਦ ਆ ਕੀ ਆ? ਤੇ ਕਿਉਂਕਿ ਉਹ ਬੀਬੀ ਦਾ ਫੁੱਫੜ ਆ, ਉਹਦੇ ਉਹਦੇ ਬਾਰੇ ਕੋਈ ਬੋਲਦਾ ਵੀ ਨਹੀਂ। ਅੱਜ ਜੇ ਇਹ ਐਲਾਨ ਕਰ ਰਹੇ ਨੇ ਵੀ ਸਾਡੇ ਮੁੰਡੇ ਸਾਡੇ ਭਵਿੱਖ ਹੋਣਗੇ, ਤੇ ਫਿਰ ਇਹ ਪਾਲਿਸੀ ਇਹਨਾਂ ਦੀ ਦੂਜੇ ਨਾਲ ਫਰਕ ਕੀ ਹੋਇਆ ਜੀ? ਹੁਣ ਤਾਂ ਕਿੰਨੇ ਰੌਲੇ ਪੈ ਰਹੇ ਸੀ, ਆਹ ਬੀਬੀ ਇੱਥੋਂ ਟਿਕਟ ਲਊਗਾ, ਮੀਡੀਆ ਐਡਵਾਈਜ਼ਰ ਉੱਥੋਂ ਟਿਕਟ ਲਊਗਾ, ਤੇ ਉਹ ਕਿਉਂਕਿ ਇਹਨਾਂ ਦਾ ਤਾਂ ਕੋਈ ਹੈ ਹੀ ਨਹੀਂ, ਪਤਾ ਨਹੀਂ ਕੱਛ ਚੋਂ ਕਿਹੜਾ ਮੂੰਗਲਾ ਕੱਢ ਕੇ ਮਾਰਨ। ਜੇ ਤੁਸੀਂ ਕਾਂਗਰਸ ਚੋਂ ਲਿਆਂਦੇ ਹੋਇਆਂ ਨੂੰ ਇਹ ਟਿਕਟਾਂ ਦੇਣੀਆਂ, ਜੇਪੀ ਆ ਗਿਆ ਤੇ ਸੁਸ਼ੀਲ ਰਿੰਕੂ ਵੀ ਪਹਿਲਾਂ ਕਾਂਗਰਸ 'ਚ ਹੀ ਆਇਆ ਹੋਇਆ, ਆਪਣੇ ਰਾਣਾ ਗੁਰਜੀਤ ਸਾਹਿਬ ਦਾ ਚੇਲਾ, ਇੱਕ ਆਹ ਲੈ ਲਿਆ ਆਪਣਾ ਚੱਬੇਵਾਲ ਲੈ ਲਿਆ, ਦੋ ਹੋਰ ਲੈਣ ਨੂੰ ਫਿਰਦੇ। ਜੇ ਕਾਂਗਰਸ ਚੋਂ ਲਿਆ ਕੇ ਤੁਸੀਂ ਐਮ ਐਲ ਏ ਬਣਾਉਣੇ ਆ, ਫਿਰ ਤੁਹਾਨੂੰ ਸਮਝੌਤਾ ਕਰਨ 'ਚ ਕੀ ਹਰਜ ਆ? ਸਮਝੌਤਾ ਜਿਹੜਾ ਕਹਿੰਦੇ ਅਸੀਂ ਨਹੀਂ ਕਰਨਾ, ਇੰਡੀਆ ਗੱਠਜੋੜ ਅਸੀਂ ਇੱਥੇ ਲਾਗੂ ਨਹੀਂ ਕਰਨਾ, ਹੋਰ ਥਾਂ ਤੇ ਕਰੀ ਜਾਂਦੇ ਨੇ।
ਕੇਜਰੀਵਾਲ ਨੇ ਇੱਕ ਬਿਆਨ ਉਦੋਂ ਵੀ ਦਿੱਤਾ ਸੀ ਪਹਿਲਾਂ, ਤੁਹਾਨੂੰ ਯਾਦ ਹੋਵੇ, ਕਹਿੰਦੇ ਅਸੀਂ ਕਾਂਗਰਸ ਜਾਂ ਕਿਸੇ ਹੋਰ ਪਾਰਟੀ ਦਾ ਕੂੜਾ ਨਹੀਂ ਲੈ ਸਕਦੇ।
ਪਰ ਮੈਨੂੰ ਇਹ ਦਿਖਾ ਦਿਓ ਵੀ ਇਹਨੇ ਇਹਨਾਂ ਨੇ ਉਦੋਂ ਬਾਅਦ ਕਿਹੜੇ ਵਲੰਟੀਅਰਾਂ ਨੂੰ ਸ਼ਕਤੀਆਂ ਦਿੱਤੀਆਂ ਨੇ, ਤਾਕਤਾਂ ਦਿੱਤੀਆਂ ਨੇ ਸਰਕਾਰ ਨੂੰ ਆਉਣ ਤੋਂ ਬਾਅਦ?
ਉਹਨਾਂ ਦਾ ਤਾਂ ਮਜ਼ਾਕ ਉਡਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ, ਕਹਿੰਦੇ ਦਰੀਆਂ ਵਿਛਾਉਣ ਜੋਗੇ ਰਹਿ ਗਏ।
ਨਹੀਂ, ਦਰੀਆਂ ਵਿਛਾਉਣ ਦਾ ਉਦੋਂ ਕੰਮ ਸੀ ਜਦੋਂ ਸਿਆਸੀ ਪਾਰਟੀਆਂ ਰੈਲੀਆਂ ਕਰਦੀਆਂ ਸੀ, ਉਹ ਵਰਕਰ ਹੁੰਦੇ ਸੀ, ਉਹ ਵਰਕਰ ਹੁੰਦੇ ਸੀ। ਹੁਣ ਨਹੀਂ ਦਰੀਆਂ ਕੋਈ ਵਿਛਾਉਂਦਾ, ਹੁਣ ਤਾਂ ਈਵੈਂਟ ਹੁੰਦੀ ਆ, ਦਿੱਲੀ ਦੀ ਕੰਪਨੀ ਨੂੰ ਠੇਕਾ ਦਿੱਤਾ ਜਾਂਦਾ, ਸਾਰਾ ਸਮਾਗਮ ਦਾ ਤਾਂ ਇੰਤਜ਼ਾਮ ਕਰਨਾ, ਸਰਕਾਰੀ ਬੱਸਾਂ ਰਾਹੀਂ ਲਿਆਂਦੇ ਜਾਂਦੇ ਨੇ। ਇਸ ਕਰਕੇ ਵਰਕਰਾਂ ਨੂੰ ਤਾਂ ਇਹ ਫਿਰ ਗਾਹਾਂ ਇਹ ਇੰਤਜ਼ਾਮ ਕੀਤਾ ਜਾਂਦਾ ਵੀ ਬੱਸ ਦੇ ਵਿੱਚ ਖਾਣੇ ਦਾ ਵੀ ਇੰਤਜ਼ਾਮ ਕਰਨਾ, ਉਹ ਵੀ ਕਿਸੇ ਕੰਪਨੀ ਨੂੰ ਦਿੱਤਾ ਜਾਂਦਾ। ਕੰਪਨੀ ਕਮਿਸ਼ਨ, ਆਟਾ ਦਾਲ ਕਿਸੇ ਨੇ ਕਿਹਾ ਸੀ ਘਰੇ ਪਹੁੰਚਾਓ ਪੰਜਾਬ 'ਚ?
ਕਹਿੰਦੇ ਘਰੇ ਪਹੁੰਚਾਵਾਂਗੇ। ਆਮ ਚੱਕੀਆਂ ਦਾ ਕੰਮ ਖਤਮ, ਛੇ ਸੌ ਅੱਸੀ ਕਰੋੜ ਆਟੇ ਦੀ ਪਿਹਾਈ, ਵੱਡੀ ਫਲੋਰ ਮਿੱਲਾਂ ਨੂੰ ਠੇਕੇ, ਪੈਕਿੰਗ ਦੇ ਠੇਕੇ, ਘਰੇ ਪਹੁੰਚਾਉਣ ਦੇ ਕੰਪਨੀ ਨੂੰ ਠੇਕੇ, ਕਮਿਸ਼ਨ। ਘਰ ਘਰ ਤੁਹਾਡੇ ਸਭ ਕੁਝ ਪਹੁੰਚੂ। ਕਿਉਂ ਪਹੁੰਚੂ ਜੀ ਘਰ ਘਰ? ਤੁਸੀਂ ਸਾਰਾ ਕੰਮ ਇਹ ਤੇ ਕਰੋ, ਨੈੱਟ ਤੇ ਕਰੋ, ਨੈੱਟ ਤੇ ਹੋ ਗਿਆ, ਬੰਦਾ ਪਤਾ ਡਾਊਨਲੋਡ ਕਰ ਲੂ। ਹੁਣ ਤਹਿਸੀਲਾਂ ਦੇ ਕਲਰਕ, ਡੀਸੀਆਂ ਦੇ ਬੰਦੇ ਇਹਨਾਂ ਦੇ ਘਰੇ ਫੜਾਉਣ ਜਾਣਗੇ ਵੀ ਆਹ ਚੱਕੋ ਜੀ ਤੁਹਾਡਾ ਜਿਹੜਾ ਕੰਮ ਹੋ ਗਿਆ, ਉਹਦੇ ਖਾਤਰ ਫੇਰ ਕੰਪਨੀ। ਫੈਸਲੇ ਕਰਨ ਦੇ ਘਰੇ ਪਹੁੰਚਾਉਣ ਲਈ ਕੰਪਨੀ, ਕੰਪਨੀ ਦਾ ਮਤਲਬ ਫੇਰ ਕਮਿਸ਼ਨ। ਖੇਤੀ ਨੀਤੀ U S A the company, company ਦਾ ਮਤਲਬ ਫੇਰ ਕਮਿਸ਼ਨ। ਫੇਰ ਉਹਦੀ ਇੱਕ ਬੀਬੀ ਪੰਜਾਬ ਡਿਵੈਲਪਮੈਂਟ ਕਮਿਸ਼ਨ ਬਣਾ ਕੇ ਉਹ ਚ ਲਾ ਵੀ ਦਿੱਤੀ, ਹਾਲੇ ਚੇਅਰਮੈਨ ਲਾਉਣੇ ਨੇ, ਉਹਦੇ ਖਾਤਰ ਚੌਂਤੀ ਬੰਦਿਆਂ ਦੀਆਂ ਅਰਜ਼ੀਆਂ ਮੰਗ ਲਈਆਂ ਠੇਕੇ ਤੇ। ਯੋਗਤਾ ਦਾ ਪੈਮਾਨਾ ਕੋਈ ਨਹੀਂ। ਜਿੰਨੇ ਸਾਰੇ ਯੋਗਾ ਟੀਚਰ ਦਿੱਲੀ ਭਜਾਏ ਸੀ, ਸਾਰੇ ਪੰਜਾਬ 'ਚ ਆ ਕੇ ਪੈਦਾ ਕਰਤੇ। ਸੋ ਇਸ ਕਰਕੇ ਲੋਕਾਂ ਨੂੰ ਸੋਚਣ ਸਮਝਣ ਦੀ ਲੋੜ ਆ। ਕੌਣ ਕੀ ਕਹਿੰਦਾ ਉਹਨੂੰ ਹੱਕ ਆ, ਤੁਹਾਨੂੰ ਪਰਖਣ ਦੇ ਵੀ ਓਨਾ ਹੱਕ ਆ। ਮੈਂ ਤਾਂ ਕਈ ਵਾਰ ਖਾਲਿਸਤਾਨ ਵਾਲਿਆਂ ਨੂੰ ਕਹਿੰਦਾ ਵੀ ਮੈਂ ਇਸ ਹੱਕ 'ਚ ਆ ਵੀ ਖਾਲਿਸਤਾਨ ਦੀ ਮੰਗ ਕਰਨੀ ਕੋਈ ਗੈਰ ਕਾਨੂੰਨੀ ਨਹੀਂ, ਪਰ ਇਹਦੀ ਆਲੋਚਨਾ ਕਰਨੀ ਵੀ ਕੋਈ ਨੈਤਿਕ ਤੌਰ ਤੇ ਗਲਤ ਨਹੀਂ। ਐ ਥੋੜ੍ਹਾ ਵੀ ਆਪਣੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਇਹ ਜਦੋਂ ਇਹ ਭਾਂਡਾ ਫੁੱਟਿਆ ਨਾ, ਇਹ ਨਾ ਹੁਣ ਤਾਂ ਬਹੁਤ ਸੱਤਾ ਹੱਥ 'ਚ ਆ। ਜਿਹੜੇ ਉਹ ਕਹਿੰਦੇ ਨੇ ਨਾ ਵੀ ਆਉਣ ਦਿਓ ਸਾਡੀ ਗੱਲ, ਮਤਲਬ ਪਤਾ ਨਹੀਂ ਉਹ ਕਰਨਗੇ ਨਾ ਕਰਨਗੇ, ਕਿਉਂਕਿ ਅਮਰਿੰਦਰ ਨੇ ਕਰਕੇ ਦੇਖਿਆ ਸੀ, ਮੁੜ ਕੇ ਕਹਿੰਦਾ ਛੱਡੋ ਸਿਆਸਤ ਬਦਲੀ ਖੋਰੇ 'ਚ ਕੀ ਪਿਆ, ਕਿਉਂਕਿ ਤੇ ਆਪ ਇਹੋ ਜਿਹਾ ਕੁਝ ਪਹਿਲਾਂ ਕਰਦੇ ਰਹੇ ਨੇ। ਉਹ ਤਾਂ ਇਹ ਕਹਿੰਦੇ ਨੇ ਵੀ ਸਾਡੇ ਨਾਲ ਪੰਗੇ ਨਾ ਲੈ ਯਾਰ, ਤੂੰ ਆਪਦਾ ਦੱਬੀ ਚੱਲ ਕਿੱਲੀ, ਕੋਈ ਇਹੋ ਜਿਹੀ ਗੱਲ ਨਹੀਂ। ਸੋ ਇਸ ਕਰਕੇ ਪੰਜਾਬ ਦੀ ਸਿਆਸਤ ਆ ਜਿਹੜੀ, ਉਹ 'ਤੇ ਬੜਾ ਨਿਘਾਰ ਆ ਗਿਆ, ਬੌਧਿਕ ਤੌਰ 'ਤੇ ਕੰਗਾਲ ਹੋ ਗਏ। ਪੰਜਾਬ ਦਾ ਸੰਕਟ ਕੀ ਆ, ਮੁੱਦੇ ਕੀ ਨੇ, ਕਾਰਨ ਕੀ ਆ, ਹੱਲ ਕੀ ਆ, ਉਸ ਪਾਸੇ ਕੋਈ ਤੁਰਨ ਨੂੰ ਤਿਆਰ ਨਹੀਂ। ਜਿਹਦੇ ਖਾਤਰ ਫਿਰ ਆਹੀ ਐਲਾਨਵੰਤ ਵਾਲੀ ਸਿਆਸਤ ਆ, ਕਰ ਦੋ ਐਲਾਨ ਜੀ ਐਂ ਕਰਾਂਗੇ, ਕਰ ਦੋ ਐਲਾਨ ਜੀ ਐਂ ਕਰਾਂਗੇ। ਇੰਨਿਆਂ ਨੂੰ ਨੌਕਰੀ ਦੇਤੀ, ਰਿਟਾਇਰ ਕਿੰਨੇ ਹੋਏ ਉਹ ਵੀ ਦੱਸ ਦਿਓ ਨਾ ਸਾਲ 'ਚ। ਬੀਐਡ ਕਾਲਜ ਬੰਦ ਹੋ ਰਿਹਾ, ਟੀਚਰ ਜੀ ਇੰਨੇ ਭਰਤੀ ਕਰ ਲਏ, ਦੋ ਲੱਖ ਬੱਚੇ ਆ ਜਿਹੜੇ ਨਵੇਂ ਦਾਖਲ ਹੋ ਗਏ ਇਹਨਾਂ ਦੇ ਮੁਤਾਬਕ।
ਉਹ ਤਾਂ ਕਹਿੰਦੇ ਬਿਆਲੀ ਹਜ਼ਾਰ ਤਾਂ ਪਹਿਲੇ ਸਾਲ ਅਸੀਂ ਪਹਿਲੇ ਦੋ ਸਾਲਾਂ 'ਚ ਨੌਕਰੀਆਂ ਦਿੱਤੀਆਂ, ਕਹਿੰਦੇ ਅਖੀਰਲਿਆਂ 'ਚ ਦਿੰਦੇ ਹੁੰਦੇ ਸੀ ਇੱਕਾ ਦੁੱਕਾ ਨੌਕਰੀਆਂ, ਅਸੀਂ ਪਹਿਲੇ ਦੋ ਸਾਲਾਂ ਦੇ 'ਚ ਬਿਆਲੀ ਹਜ਼ਾਰ ਨੌਕਰੀ ਦਿੱਤੀ ਆ।
ਬਿਆਲੀ ਹਜ਼ਾਰ ਨੌਕਰੀਆਂ ਚੋਂ ਉਹ ਕਿੰਨੀਆਂ ਨੇ? ਪਹਿਲਾਂ ਇੱਕ ਤਰੀਕਾ ਸੀ ਅਖੀਰੀ ਸਾਲ 'ਚ, ਉਹ ਉਹਨਾਂ ਦੀ ਵੀ ਚਾਲਬਾਜ਼ੀ ਉਹ ਸੀ ਵੀ ਨੇੜੇ ਆ ਕੇ ਨੌਕਰੀਆਂ ਕੱਢ ਦਿਓ ਵੱਡੀ ਪੱਧਰ ਤੇ, ਉਹ ਚੋਣ ਜਾਬਤੇ 'ਚ ਫਸ ਜਾਣਗੀਆਂ, ਬੰਦਿਆਂ ਦੇ ਟੈਸਟ ਲੈ ਲਓ, ਫਿਰ ਬੰਦੇ ਸੋਚਣਗੇ ਵੀ ਯਾਰ ਇਹਨਾਂ ਨੂੰ ਇਹ ਲਿਆਓ ਮੁੜ ਕੇ ਸੱਤਾ 'ਚ, ਤਾਂ ਗੱਲ ਪੂਰੀ ਹੋਊਗੀ। ਕਰਦੇ ਸੀ ਪਹਿਲੇ ਐ, ਇਹ ਵੀ ਠੀਕ ਆ, ਇਹਨਾਂ ਨੇ ਸ਼ੁਰੂ 'ਚ ਕੰਮ ਕਰਨੇ ਸ਼ੁਰੂ ਕੀਤੇ ਨੇ, ਹਰ ਇੱਕ ਗੱਲ ਨੂੰ ਆਪਾਂ ਗਲਤ ਨਹੀਂ ਸਾਬਤ ਕਰ ਸਕਦੇ, ਪਰ ਇਹਨਾਂ 'ਚੋਂ ਕਿੰਨੀਆਂ ਨੌਕਰੀਆਂ ਨੇ ਜਿਹੜੀਆਂ ਪਹਿਲਿਆਂ ਦੀਆਂ ਕੱਢੀਆਂ ਹੋਈਆਂ ਰਿਜ਼ਲਟ ਆਏ ਹੋਏ ਸਿਰੇ ਲਾਏ ਨੇ, ਕਿੰਨੀਆਂ ਕੁ ਤੁਹਾਡੀਆਂ ਨਵੀਆਂ ਨੌਕਰੀਆਂ ਨੇ ਜੀ? ਡਾਟਾ ਦੱਸ ਦਿਓ ਨਾ ਜੀ ਤੁਸੀਂ ਸਾਡੇ ਸਾਹਮਣੇ, ਉਹ ਤੋਂ ਪਤਾ ਲੱਗ ਜੂ ਵੀ ਸਹੀ ਗੱਲ ਕੀ ਹੈ, ਗਲਤ ਕੀ ਗੱਲ ਆ। ਇਹ ਤਾਂ ਇਹ ਵੀ ਕਹਿੰਦੇ ਹੁੰਦੇ ਸੀ ਵੀ ਬਾਹਰਲੇ ਰਾਜਾਂ ਦੇ ਨੌਕਰੀ ਲਈ ਜਾਂਦੇ ਨੇ ਜੀ। bhagwant mann ਕਹਿੰਦਾ ਸੀ ਉਹ ਜੇਈ ਇੰਨੇ ਭਰਤੀ ਹੋਏ ਨੇ, ਲਾਈਨ ਮੈਨ ਇੰਨੇ ਭਰਤੀ ਹੋਏ ਨੇ, ਆਇਆ ਜੀ ਆਇਆ ਜੀ ਆਇਆ। ਹੁਣ ਕਹਿੰਦੇ ਜੀ ਸੰਵਿਧਾਨਕ ਤੌਰ ਤੇ ਅਸੀਂ ਰੋਕ ਨਹੀਂ ਸਕਦੇ। ਇਹਦਾ ਮਤਲਬ ਪਹਿਲਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਸੀ।
ਤੁਸੀਂ ਤੁਸੀਂ ਕਹੋ ਵੀ ਅੱਸੀ ਪਰਸੈਂਟ ਸਰਕਾਰੀ ਨੌਕਰੀਆਂ ਉਹਨਾਂ ਨੂੰ ਹੋਣਗੀਆਂ ਜਿਨ੍ਹਾਂ ਨੇ ਰੈਗੂਲਰ ਪੰਜਾਬੀ ਪਾਸ ਕੀਤੀ ਆ ਪੰਜਾਬ 'ਚੋਂ, ਵੀਹ ਪਰਸੈਂਟ ਉਹਨਾਂ ਨੂੰ ਹੋਣਗੀਆਂ ਜਿਹੜਾ ਇਹ ਟੈਸਟ ਕਹਿੰਦੇ ਨੇ ਜਿਹੜੇ ਉਹ ਪਾਸ ਕਰ ਲੈਣਗੇ। ਕਿਉਂ ਨਹੀਂ ਬਣਾ ਸਕਦੇ ਜੀ? ਦੂਜੇ ਰਾਜਾਂ ਨੇ ਕਿਹੜਾ ਬਣਾਇਆ ਨਹੀਂ ਹੋਇਆ। ਸੋ ਇਸ ਕਰਕੇ ਤਾਂ ਨੀਂਹ ਪੱਥਰ ਤਾਂ ਕਹਿੰਦੇ ਮੁਰਦਿਆਂ ਦੇ ਰੱਖੇ ਜਾਂਦੇ ਨੇ, ਉਦਘਾਟਨਾਂ ਤੇ ਨਾਉ ਮਿਸਤਰੀਆਂ ਦੇ ਉਹਨਾਂ ਦੇ ਰੱਖੇ ਜਾਂਦੇ ਨੇ। ਭਗਵੰਤ ਮਾਨ ਨੇ ਇੱਕ ਕੀਤਾ ਵੀ ਸੀ ਐ, ਉਹ ਆ ਗਿਆ ਤੇ ਹੁਣ ਦੇਖ ਲਓ ਹੁਸ਼ਿਆਰਪੁਰ ਦਾ ਨੀਂਹ ਪੱਥਰ ਉਦਘਾਟਨ ਕਿਵੇਂ ਕੀਤਾ ਗਿਆ, ਅੱਡੇ ਦਾ, ਪਟਿਆਲੇ ਦਾ ਕਿਵੇਂ ਕੀਤਾ ਗਿਆ, ਜਾਂ ਬਾਕੀ ਕਿਵੇਂ ਕੀਤੇ ਜਾ ਰਹੇ ਨੇ।
ਜਦੋਂ ਐਮਪੀ ਹੁੰਦੇ ਸੀ।
ਇਹ ਤਾਂ ਇਹ ਕਹਿੰਦਾ ਸੀ ਨਾ, ਕਹਿੰਦਾ ਜਦੋਂ ਕੋਈ ਲੰਘਦਾ ਕਹਿੰਦਾ ਹੂਟਰ ਵਗਦਾ ਚੀਂ ਚੀਂ ਚੀਂ, ਕਹਿੰਦਾ ਜਿੱਡਾ ਵੱਡਾ ਹੁ- ਹੂਟਰ ਓਡਾ ਹੀ ਵੱਡਾ ਚੋਰ ਬੈਠਾ ਹੁੰਦਾ ਵਿੱਚ। ਤੇ ਅੱਜ ਕੱਲ੍ਹ ਹੂਟਰ ਕਿਵੇਂ ਵੱਜ ਰਹੇ ਨੇ ਦੇਖ ਲਓ। ਅੱਜ ਕੱਲ੍ਹ ਤਾਂ ਭੈਣ ਤੇ ਮਾਂ ਮਾਂ ਦੇ ਹੂਟਰ ਵੀ ਵੱਜ ਰਹੇ ਨੇ, ਘਰ ਵਾਲੀ ਦੇ ਵੀ ਹੂਟਰ ਵੱਜ ਰਹੇ ਨੇ। ਸੋ ਇਸ ਕਰਕੇ ਗੱਲੀਂ ਅਸੀਂ ਚੰਗੀਆਂ, ਚਾਰੀਂ ਬੁਰੀਆਂ, ਮਨ ਸੰਧਾਂ ਕਾਲੀਆਂ, ਬਾਹਰੋਂ ਚਿੱਟੀਆਂ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਮਾਲਵਿੰਦਰ ਸਿੰਘ ਮਾਲੀ ਜੀ ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਕਿ ਪੰਜਾਬ ਦੀ ਸਿਆਸਤ ਕੀ ਕਹਿੰਦੀ ਹੈ, ਇਸ ਤਰ੍ਹਾਂ ਹੋਇਆ ਕਿਉਂ ਹੈ, ਕਿਸ ਦੀ ਨੀਤੀ ਕੀ ਹੈ, ਮੂੰਹ ਤੇ ਕੀ ਹੈ ਤੇ ਮਨ ਦੇ ਅੰਦਰ ਕੀ ਹੈ, ਇਹਨਾਂ 'ਚ ਫਰਕ ਕਿਉਂ ਹੈ। ਸਾਰੀਆਂ ਗੱਲਾਂ ਦਾ ਚਰਚਾ ਇਸ ਕਰਕੇ ਕੀਤਾ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਸੋਚਣਾ ਸਮਝਣਾ ਪੈਣਾ ਹੈ, ਤਾਂ ਹੀ ਸਹੀ ਦਿਸ਼ਾ ਵੱਲ ਤੁਰਿਆ ਜਾ ਸਕਦਾ ਹੈ। ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.